Voice of Punjab 'ਚ ਤੁਹਾਡਾ ਸਵਾਗਤ ਹੈ। ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। Diljit Dosanjh ਦੀ ਫਿਲਮ Punjab ਪਚਾਨਵੇਂ ਸੱਤ ਫਰਵਰੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਨੂੰ ਰਿਲੀਜ਼ ਨਹੀਂ ਕੀਤਾ ਜਾ ਰਿਹਾ ਸੀ, ਲਗਭਗ ਢਾਈ ਸਾਲ ਹੋ ਗਏ ਇਸ ਫਿਲਮ ਨੂੰ ਬਣਨ ਨੂੰ। ਕਿਉਂ ਨਹੀਂ ਰਿਲੀਜ਼ ਕੀਤਾ ਜਾ ਰਿਹਾ ਸੀ? ਇਸ ਵਿੱਚ Punjab ਦੇ ਅੱਤਵਾਦ ਨੂੰ ਦਿਖਾਇਆ ਗਿਆ ਸੀ। ਇਸ ਵਿੱਚ ਮਾਨਵ ਅਧਿਕਾਰ ਕਾਰਜਕਰਤਾ ਜਸਵੰਤ ਸਿੰਘ ਖਾਲੜਾ ਦੀ ਬਾਇਓਪਿਕ ਹੈ, ਜਿਸ ਵਿੱਚ ਉਹਨਾਂ ਨੇ ਖੁਲਾਸਾ ਕੀਤਾ ਸੀ ਕਿ Punjab ਵਿੱਚ ਹਜ਼ਾਰਾਂ ਨੌਜਵਾਨਾਂ ਦੇ ਐਨਕਾਊਂਟਰ ਹੋਏ ਨੇ। ਇਸ ਫਿਲਮ ਨੂੰ ਕਿਉਂ ਨਹੀਂ ਰਿਲੀਜ਼ ਕੀਤਾ ਗਿਆ, ਹੁਣ ਰਿਲੀਜ਼ ਹੋ ਰਹੀ ਹੈ ਤੇ ਇਸ ਵਿੱਚ ਕੀ ਕੁਝ ਹੋਏਗਾ, ਇਸ ਲਈ ਗੱਲਬਾਤ ਕਰਨ ਨੂੰ ਮੌਜੂਦ ਹੈ ਇਸ ਫਿਲਮ ਦੇ ਅਦਾਕਾਰ ਜਸਵੰਤ ਸਿੰਘ ਖਾਲੜਾ ਦੇ ਦੋਸਤ ਦਾ, ਜਿਨ੍ਹਾਂ ਨੇ ਰੋਲ ਅਦਾ ਕੀਤਾ ਹੈ। ਮੇਰੇ ਨਾਲ ਮੌਜੂਦ ਹੈ ਜਸਵਿੰਦਰ ਸਿੰਘ ਬਵੇਜਾ ਜੀ। ਬਵੇਜਾ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਬਵੇਜਾ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਮੂਵੀ ਹੈ, ਉਹਦੇ 'ਚ ਤੁਸੀਂ ਜਿਹੜਾ ਦੋਸਤ ਦਾ ਰੋਲ ਅਦਾ ਕੀਤਾ, ਉਹ ਕੀ ਰੋਲ ਹੈ?
ਭਾਜੀ, ਜਦੋਂ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਸਨ, ਉਹਨਾਂ ਦੇ ਦੋ ਸਾਥੀ ਸਨ, ਇੱਕ ਤਾਂ ਰਾਮ ਕੁਮਾਰ ਜੀ, ਇੱਕ ਸੀਗੇ ਜਸਪਾਲ ਸਿੰਘ ਢਿੱਲੋਂ। ਤੇ ਜਿਹੜਾ ਜਸਪਾਲ ਸਿੰਘ ਢਿੱਲੋਂ ਦਾ ਕਿਰਦਾਰ ਹੈ, ਉਹ ਮਹਾਰਾਜ ਨੇ ਮੇਰੇ ਉੱਪਰ ਬਖਸ਼ਿਸ਼ ਕੀਤੀ ਹੈ। ਇਹਦੇ ਇਸ ਫਿਲਮ ਦੇ ਵਿੱਚ ਉਸ ਕਿਰਦਾਰ ਦਾ ਨਾਮ ਹੈ ਯਸ਼ਪਾਲ ਸਿੰਘ ਢਿੱਲੋਂ।
ਇਸ ਫਿਲਮ ਦੇ ਵਿੱਚ ਕਾਫੀ ਸੈਂਸਰ ਬੋਰਡ ਨੇ ਵੀ ਲਗਾਈਆਂ ਆਪੱਤੀਆਂ ਕਿ ਨਹੀਂ ਹੋਣਾ ਚਾਹੀਦਾ। ਕੀ ਸੀ ਕਾਰਨ ਤੇ ਹੁਣ ਕੀ ਇਹ ਰਿਲੀਜ਼ ਹੋ ਰਹੀ ਹੈ, ਉਸ ਵਿੱਚ ਕੋਈ ਕੱਟ ਲੱਗ ਰਹੇ ਨੇ, ਇਸ ਬਾਰੇ ਜਾਣਕਾਰੀ ਦਿਓ। ਹਾਲਾਂਕਿ ਸੋਸ਼ਲ ਮੀਡੀਆ ਤੇ ਤਾਂ ਕਾਫੀ ਜਾਣਕਾਰੀਆਂ, ਮੀਡੀਆ 'ਚ ਕਾਫੀ ਜਾਣਕਾਰੀਆਂ, ਲੇਕਿਨ ਤੁਹਾਨੂੰ ਕੀ ਜਾਣਕਾਰੀ ਉਹ ਦਿਓ।
ਦੇਖੋ ਵੀਰ ਜੀ, ਜਾਣਕਾਰੀ ਤਾਂ ਬਹੁਤ ਅੰਦਰਲੀ ਗੱਲ ਸਾਡੇ ਤੱਕ ਨਹੀਂ ਪਹੁੰਚਦੀ, ਜੋ ਸੋਸ਼ਲ ਮੀਡੀਆ ਤੇ ਜ਼ਿਆਦਾਤਰ ਸਾਡੇ ਕੋਲ ਉਹੀ ਜਾਣਕਾਰੀ ਹੁੰਦੀ ਹੈ। ਪਹਿਲਾਂ ਸੈਂਸਰ ਬੋਰਡ ਨੇ ਇਹਦੇ ਉੱਪਰ ਵੀਹ ਕੱਟਸ ਲਗਾਉਣ ਦੇ ਲਈ ਕਿਹਾ ਸੀਗਾ।
ਜੀ।
ਇਹਦਾ ਨਾਮ ਵੀ ਚੇਂਜ ਕਰਨ ਨੂੰ ਕਿਹਾ ਗਿਆ ਸੀ। ਇਹਦਾ ਨਾਮ ਜਿਹੜਾ ਪਹਿਲੇ ਸੀਗਾ, ਉਹ ਸੀਗਾ ਘੱਲੂਘਾਰਾ।
ਜੀ।
Then ਇਹਨਾਂ ਨੇ ਉਹਨਾਂ ਦੀ ਸੁਜੈਸ਼ਨ ਦੇ ਉੱਪਰ ਫਿਰ ਰੱਖਿਆ ਕਿ Punjab ਪਚਾਨਵੇਂ।
ਇਹ ਨਾਮ ਬਦਲਣ ਲਈ ਕਿਹਾ ਗਿਆ ਸੀਗਾ?
ਮੇਰੇ ਖਿਆਲ 'ਚ ਕਿਹਾ ਹੀ ਗਿਆ ਹੋਊਗਾ। ਇਹ ਨਾਮ ਵੀ ਉਹਦੇ ਵਿੱਚ ਸੀਗਾ, ਜੋ ਉਹਨਾਂ ਨੇ ਸੁਜੈਸ਼ਨਸ ਦਿੱਤੀਆਂ ਸੀ ਕਿ ਸਾਨੂੰ ਇਹ ਚੀਜ਼ਾਂ ਇਹਦੇ 'ਚ ਚੇਂਜ ਕਰਕੇ ਦਿਓ, ਉਹਦੇ 'ਚ ਨਾਮ ਵੀ ਇੱਕ ਚੇਂਜ ਸੀਗਾ।
ਹੋਰ ਹੋਰ ਕੀ ਕੀ ਚੀਜ਼ਾਂ ਸੀ ਜਿਨ੍ਹਾਂ ਤੇ ਉਹਨਾਂ ਨੂੰ ਜ਼ਿਆਦਾ ਸੀਗਾ ਕਿ ਇਤਰਾਜ਼ ਸੀਗਾ?
ਭਾਜੀ, ਮਤਲਬ ਇਤਰਾਜ਼ ਇਸ ਤਰ੍ਹਾਂ ਸੀਗਾ ਕਿ ਮੈਨੂੰ ਕਈ ਵਾਰ ਇਹ ਸਹੀ ਸਮਝ ਨਹੀਂ ਆਉਂਦੀ ਕਿ ਇਹੋ ਜਿਹੇ ਕਿਹੜੇ ਵਰਡਸ ਹੈਗੇ ਸੀ ਜਿਹਦੇ ਦੇ ਅੰਦਰ, ਕਿਉਂਕਿ ਸਾਰੀ ਫਿਲਮ ਮੈਂ ਇਹਦੀ ਪੜ੍ਹੀ, ਇਹਦੇ ਇੱਕ ਇੱਕ ਡਾਇਲਾਗ ਦਾ ਮੈਨੂੰ ਪਤਾ ਹੈ, ਸਾਰੀ ਦੀ ਸਾਰੀ ਸਕ੍ਰਿਪਟ ਮੇਰੇ ਕੋਲ ਅੱਜ ਵੀ ਮੌਜੂਦ ਹੈ। ਇਹ 'ਚ ਕੋਈ ਵੀ ਇਹੋ ਜਿਹਾ ਡਾਇਲਾਗ ਨਹੀਂ ਸੀ ਜਿਹੜਾ ਕਿ ਕੋਈ ਕਿਸੇ ਨੂੰ ਉਕਸਾ ਸਕਦਾ ਜਾਂ ਕੋਈ ਗਲਤ ਫਹਿਮੀ ਕਿਸੇ ਦੇ ਮਨ 'ਚ ਪਾ ਸਕਦਾ। ਪਰ ਉਹਨਾਂ ਨੇ ਹੁਣ ਕਿਸ ਤਰੀਕੇ ਨਾਲ ਕਿਹਾ ਜਾਂ ਕੋਈ ਸਿਆਸੀ ਦਬਾਅ ਇਹਦੇ ਪਿੱਛੇ ਚੱਲਦਾ ਹੈ ਜਾਂ ਸੈਂਸਰ ਬੋਰਡ ਦੀ ਆਪਣੀ ਮਰਜ਼ੀ, ਇਹਦੇ ਬਾਰੇ ਮੈਂ ਕੁਝ ਕਹਿ ਨਹੀਂ ਸਕਦਾ।
ਆਮ ਤੌਰ ਤੇ ਜਦੋਂ ਬਾਇਓਪਿਕ ਬਣਦੀ ਨੇ, ਇਹ ਬਾਇਓਪਿਕ ਹੈ।
ਜੀ ਭਾਜੀ।
ਬਾਇਓਪਿਕ ਦੇ ਵਿੱਚ ਕੀ ਹੁੰਦਾ ਕਿ ਜੋ ਹੁੰਦਾ ਹੈ ਉਹੀ ਗੱਲਾਂ ਦੱਸੀਆਂ ਜਾਂਦੀਆਂ। ਜਸਵੰਤ ਸਿੰਘ ਖਾਲੜਾ ਦੀ ਪਤਨੀ ਪਰਮਜੀਤ ਕੌਰ ਖਾਲੜਾ ਦੀ ਜਿਹੜੀ ਗੱਲ ਕੀਤੀ ਜਾਵੇ, ਉਹਨਾਂ ਨੇ ਵੀ ਕਿਹਾ ਸੀ ਕਿ ਬਾਇਓਪਿਕ ਹੈ, ਜੋ ਜੋ ਹੋਇਆ ਅਸੀਂ ਉਹੀ ਚੀਜ਼ਾਂ ਦੱਸੀਆਂ, ਉਹਦੇ ਵਿੱਚ ਕੱਟ ਵਾਲੀ ਕੀ ਗੱਲ ਹੈ? ਕੀ ਲੱਗਦਾ ਤੁਹਾਨੂੰ?
ਬੀਬੀ ਪਰਮਜੀਤ ਕੌਰ ਖਾਲੜਾ ਜੀ ਜੋ ਸੀਗੇ, ਉਹਨਾਂ ਦੇ ਕੋਲ ਇਹਨਾਂ ਤੋਂ ਪਹਿਲਾਂ ਹਨੀ ਤ੍ਰੇਹਨ ਸਰ, ਜਿਹੜੇ ਡਾਇਰੈਕਟਰ ਨੇ ਇਸ ਫਿਲਮ ਦੇ, ਪ੍ਰੋਡਿਊਸਰ ਨੇ ਆਰ ਐਸ ਵੀ ਪੀ ਵਾਲੇ, ਉਹਨਾਂ ਤੋਂ ਪਹਿਲਾਂ ਕਈ ਲੋਕਾਂ ਨੇ ਜਾ ਕੇ ਇਹ ਫਿਲਮ ਬਣਾਉਣ ਦੀ ਮੰਗ ਕੀਤੀ, ਲੇਕਿਨ ਉਹਨਾਂ ਨੇ ਇਹ ਗੱਲ ਜ਼ਰੂਰ ਕਹੀ ਕਿ ਅਸੀਂ ਅਗਰ ਫਿਲਮ ਬਣਵਾਉਣ ਦੀ ਇਜਾਜ਼ਤ ਦਿਆਂਗੇ ਤੇ ਕੇਵਲ ਤੇ ਕੇਵਲ ਇੱਕ ਹੀ ਸ਼ਰਤ ਦੇ ਉੱਪਰ ਦਿਆਂਗੇ ਕਿ ਇਹਦੇ ਉੱਪਰ ਜੋ ਅਸੀਂ ਦੱਸਾਂਗੇ, ਜਿਵੇਂ ਅਸੀਂ ਦੱਸਾਂਗੇ, ਅਗਰ ਉਹਦਾ ਇਨ ਬਿਨ ਉਤਾਰਾ ਕਰਕੇ ਫਿਲਮ ਬਣੇਗੀ, ਰਿਲੀਜ਼ ਹੋਏਗੀ ਤੇ ਸਾਡੀ ਮਰਜ਼ੀ ਹੋਏਗੀ, ਸਾਡੀ ਤੁਹਾਨੂੰ ਇਜਾਜ਼ਤ ਹੋਏਗੀ, ਨਹੀਂ ਤੇ ਇਸ ਫਿਲਮ ਨੂੰ ਰਿਲੀਜ਼ ਕਰਨ ਦੀ ਤਾਕਤ ਜਾਂ ਨਾ ਰਿਲੀਜ਼ ਕਰਨ ਦੀ ਤਾਕਤ ਅਸੀਂ ਆਪਣੇ ਕੋਲ ਹੀ ਰੱਖਾਂਗੇ। ਉਹ ਇਹਦੇ 'ਚ ਹੋਇਆ। ਇਹਨਾਂ ਨੇ ਜਦ ਇਹ ਚੀਜ਼ ਸਾਰੀ ਐਕਸੈਪਟ ਕੀਤੀ ਤੇ ਜਿਵੇਂ ਜਿਵੇਂ ਉਹਨਾਂ ਨੇ ਦੱਸਿਆ, ਜੋ ਸੱਚਾਈ ਹੈ ਉਵੇਂ ਦੀ ਉਵੇਂ ਇਹ ਫਿਲਮ ਬਣੀ ਹੈ। ਇਹਦੇ 'ਚ ਕੋਈ ਆਪਣੇ ਕੋਲੋਂ ਜੋੜ ਤੋੜ ਨਹੀਂ ਕੀਤਾ ਗਿਆ। ਆਮ ਤੌਰ ਤੇ ਬਾਇਓਪਿਕ ਜਦੋਂ ਬਣਦੀ ਆ, ਥੋੜ੍ਹਾ ਬਹੁਤ ਮਸਾਲਾ ਉਹ 'ਚ ਐਡ ਕਰ ਦਿੰਦੇ ਨੇ ਫਿਲਮ ਮੇਕਰਸ, ਪਰ ਇਹਦੇ 'ਚ ਬਿਲਕੁਲ ਕੁਝ ਇਸ ਤਰ੍ਹਾਂ ਦਾ ਨਹੀਂ ਹੈ।
ਇਸ ਵਿੱਚ ਉਹੀ ਦਿਖਾਇਆ ਗਿਆ ਜੋ ਉਹਨਾਂ ਦੇ
ਨਿਰੋਲ ਖਾਲਸ ਜਸਵੰਤ ਸਿੰਘ ਖਾਲੜਾ ਸਾਹਿਬ ਦੀ ਜੀਵਨੀ ਹੈ, ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਸਾਹਿਬ ਦੀ।
ਫਿਲਮ ਜਦੋਂ ਚੱਲ ਰਹੀ ਸੀ ਉਸ ਵਿੱਚ ਜਸਵੰਤ ਸਿੰਘ ਖਾਲੜਾ ਦੀ ਬਾਇਓਪਿਕ ਹੈ, ਇਹਦੇ 'ਚ ਉਹਨਾਂ ਨੇ ਕੀ ਐਸੀਆਂ ਗੱਲਾਂ ਦੱਸੀਆਂ, ਖੁਲਾਸੇ ਕੀਤੇ ਜਿਹਦੇ 'ਚ ਉਹਨਾਂ ਨੇ ਹਜ਼ਾਰਾਂ ਨੌਜਵਾਨਾਂ ਦੇ ਐਨਕਾਊਂਟਰ ਦੀ ਗੱਲ ਕੀਤੀ, ਕੀ ਸੀਗਾ?
ਭਾਜੀ, ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਤੱਕ ਇਹੋ ਜਿਹਾ ਦੌਰ ਸੀ ਕਿ ਜਦ ਕੋਈ ਜਵਾਨ ਪੁੱਤਰ, ਖਾਸ ਕਰ ਉਹ ਜਿਹੜਾ ਇੱਕ ਧਰਮ ਵਿਸ਼ੇਸ਼ ਸਿੱਖ ਧਰਮ ਦੇ ਨਾਲ ਸੰਬੰਧਿਤ ਹੁੰਦਾ ਸੀਗਾ, ਤੇ ਉਹ ਘਰੋਂ ਜੇ ਸਵੇਰੇ ਨਿਕਲਦਾ ਸੀ ਨਾ, ਤੇ ਮਾਪਿਆਂ ਨੂੰ ਕਈ ਵਾਰੀ ਆਸ ਵੀ ਨਹੀਂ ਹੁੰਦੀ ਸੀ ਕਿ ਸ਼ਾਮ ਨੂੰ ਵਾਪਸ ਇਹ ਮੁੜ ਵੀ ਜਾਏਗਾ। ਔਰ ਉਦੋਂ ਇਹ ਸਭ ਜਾਣਦੇ ਨੇ ਕਿ ਪੁਲਿਸ ਨੂੰ ਤਰੱਕੀਆਂ ਦੇ ਲਈ ਕਿਵੇਂ ਹੁੰਦਾ ਸੀ, ਕਿਸੇ ਨੂੰ ਦਸ ਚਾਹੀਦੇ ਨੇ, ਕਿਸੇ ਨੂੰ ਵੀਹ ਚਾਹੀਦੇ ਨੇ, ਇੰਨੇ ਨੇ ਐਨਕਾਊਂਟਰ ਕਰੀ ਜੋ ਤੇ ਤਰੱਕੀਆਂ ਆਪਣੀਆਂ ਲਈ ਜੋ। ਇੱਕ ਚੀਜ਼ ਇੱਕ ਟਾਈਮ ਸੀ ਉਦੋਂ ਜਿਹੜੇ ਲੋਕ ਗੁੰਮਨਾਮ ਹੀ ਹੋ ਜਾਂਦੇ ਸੀਗੇ, ਭਾਵੇਂ ਉਹ ਬੱਚੇ ਨੇ, ਬਜ਼ੁਰਗ ਨੇ, ਔਰਤਾਂ ਹੈ, ਜਵਾਨ ਹੈ, ਕੋਈ ਵੀ ਹੈ, ਜਿਹੜੇ ਮਤਲਬ ਬਿਲਕੁਲ ਅਣਭੋਲ ਭੋਲੇ ਭਾਲੇ ਇਨੋਸੈਂਟ ਲੋਕ ਸੀ, ਜਿਨ੍ਹਾਂ ਦਾ ਕੋਈ ਲੈਣ ਦੇਣ ਹੀ ਨਹੀਂ ਸੀ ਗਿਆ ਉਸ ਟਾਈਮ ਦੀ ਮੂਵਮੈਂਟ ਦੇ ਨਾਲ, ਉਹ ਲੋਕ ਵੀ ਜਦੋਂ ਗੁੰਮਨਾਮ ਹੋ ਜਾਂਦੇ ਸੀ ਨਾ ਤੇ ਉਹ ਲੱਭਦੇ ਨਹੀਂ ਸੀ ਕਿੱਥੇ ਗਏ। ਤੇ ਉਹਨਾਂ ਦੇ ਬਾਰੇ ਹਿਊਮਨ ਰਾਈਟਸ ਐਕਟਿਵਿਸਟ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਨੇ ਤਫਤੀਸ਼ ਕਰਨੀ ਸ਼ੁਰੂ ਕੀਤੀ। ਤਫਤੀਸ਼ ਹਰ ਤਰ੍ਹਾਂ ਨਾਲ ਕੀਤੀ, ਜਦੋਂ ਨਹੀਂ ਲੱਭਾ ਤੇ ਉਹਨਾਂ ਨੇ ਤਫਤੀਸ਼ ਦੇ ਵਿੱਚ ਫਿਰ ਕਿਸੇ ਦੇ ਸਮਝਾਉਣ ਤੇ ਸ਼ਮਸ਼ਾਨ ਘਾਟ ਜਾ ਕੇ ਰਿਕਾਰਡ ਲੱਭਣੇ ਸ਼ੁਰੂ ਕੀਤੇ, ਜਿੱਥੇ ਉਹਨਾਂ ਲੋਕਾਂ ਦੇ ਨਾਮ ਮਿਲੇ।
ਜੀ ਜੀ
ਫਿਰ ਉਹਨਾਂ ਦੇ ਲੋਕਾਂ ਦੇ ਨਾਮ ਤੋਂ ਜਾ ਕੇ ਜਿੱਥੋਂ ਲੱਕੜਾਂ ਇਸ਼ੂ ਹੁੰਦੀਆਂ ਸੀ ਕਾਰਪੋਰੇਸ਼ਨ ਆਫਿਸ ਦੇ ਵਿੱਚ, ਉੱਥੋਂ ਜਾ ਕੇ ਪਤਾ ਕੀਤਾ ਤੇ ਉੱਥੋਂ ਲੱਕੜਾਂ ਵੀ ਇਸ਼ੂ ਹੋਈਆਂ ਸੀ।
ਜੀ ਜੀ ਮਤਲਬ ਪੂਰੀ ਤਹਿਕੀਕਾਤ ਕੀਤੀ ਜੀ ਗਈ।
ਪੂਰੀ ਤਹਿਕੀਕਾਤ ਕੀਤੀ ਉਦੋਂ ਤੇ ਉੱਥੇ ਦੀ ਜਿਹੜੀ ਕਾਗਜ਼ਾਤ ਸਾਰੇ ਫਰੋਲੇ, ਜਿੱਦਾਂ ਹੀ ਫਰੋਲਣੇ ਸ਼ੁਰੂ ਕੀਤੇ ਸਰਕਾਰ ਤੱਕ ਗੱਲ ਪਹੁੰਚੀ, ਉਹ ਕਾਗਜ਼ਾਤ ਵੀ ਉੱਥੋਂ ਜ਼ਬਤ ਕਰ ਲਿੱਤੇ ਗਏ, ਸਾਰੇ ਰਿਕਾਰਡ ਜਿਹੜੇ ਹੁੰਦੇ ਸੀ ਸ਼ਮਸ਼ਾਨ ਘਾਟ ਦੇ ਉਹ ਵੀ ਸਾਰੇ ਚੱਕ ਲਿੱਤੇ ਗਏ।
ਜੀ।
ਉਹਦੇ ਉੱਪਰ ਲਿਖਿਆ ਹੁੰਦਾ ਸੀ ਬਕਾਇਦਾ ਕਿ ਇਹ ਫਲਾਣਾ ਸਿੰਘ ਹੈ, ਇਹ ਫਲਾਣੇ ਸਿੰਘ ਦੀ ਪਤਨੀ ਹੈ, ਇਹਦੀ ਅੱਗੋਂ ਲਵਾਰਸ ਹੈ, ਇਹਨੂੰ ਫਲਾਣਾ ਪੁਲਿਸ ਵਾਲਾ ਜਿਹੜਾ ਉਹ ਲੈ ਕੇ ਇੱਥੇ ਆਇਆ ਸੀ।
ਜੀ
ਇਹ ਇੰਨਾ ਬਰੀਕੀ ਤੱਕ ਲਿਖਿਆ ਜਾਂਦਾ ਸੀ, ਰਿਕਾਰਡ ਸਾਰਾ ਮੇਨਟੇਨ ਹੁੰਦਾ ਸੀ। ਇਹ ਰਿਕਾਰਡ ਦੇ ਆਧਾਰ ਤੇ ਉਹਨਾਂ ਨੇ ਅੰਦਾਜ਼ਨ ਪੱਚੀ ਹਜ਼ਾਰ ਇਹੋ ਜਿਹੇ ਨਾਮ ਲੱਭ ਲਏ ਸੀਗੇ ਜਿਹੜੇ ਕਿ ਗੁੰਮਨਾਮੀ ਦੇ ਹਨੇਰੇ 'ਚ ਗੁੰਮ ਹੀ ਹੋ ਗਏ ਭਾਜੀ, ਲੱਭੇ ਹੀ ਨਹੀਂ। ਔਰ ਕੇਵਲ ਤਿੰਨ ਸ਼ਮਸ਼ਾਨ ਘਾਟ ਅੰਮ੍ਰਿਤਸਰ ਸ਼ਹਿਰ ਦੇ, ਉੱਥੋਂ ਹੀ ਛੇ ਹਜ਼ਾਰ ਪੰਦਰਾਂ ਦੇ ਕਰੀਬ ਲਾਸ਼ਾਂ ਦੇ ਇਹਨਾਂ ਨੇ ਨਾਮ ਲੱਭ ਲਏ ਸੀਗੇ।
ਜੀ ਜੀ।
ਤੇ ਜਦੋਂ ਇਹ ਗੱਲ ਫਿਰ ਇਹਨਾਂ ਨੇ ਪੂਰੇ ਦੁਨੀਆ ਦੇ ਸਾਹਮਣੇ ਲੈ ਕੇ ਆਂਦੀ, ਕੈਨੇਡਾ ਦੇ ਵਿੱਚ ਇਹਨਾਂ ਨੂੰ ਬੁਲਾ ਕੇ ਉੱਥੇ ਜਾ ਕੇ ਉਸ ਦੀ ਪਾਰਲੀਮੈਂਟ 'ਚ ਇਹਨਾਂ ਨੇ ਜਾ ਕੇ ਜਦੋਂ ਸਪੀਚ ਦਿੱਤੀ ਇਹਦੇ ਖਿਲਾਫ, ਤੇ ਇਹ ਇਹਦੀ ਗੂੰਜ ਜਿਹੜੀ ਨਾ ਉਸ ਕੇਵਲ ਤੇ ਕੇਵਲ ਭਾਈ ਜਸਵੰਤ ਸਿੰਘ ਖਾਲੜਾ ਹੀ ਸੀ ਜਿਹੜੇ ਪੂਰੀ ਦੁਨੀਆ ਤੱਕ ਲੈ ਕੇ ਗਏ।
ਜੀ ਜੀ ਜੀ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡਾ ਜਸਪਾਲ ਸਿੰਘ ਢਿੱਲੋਂ, ਜਿਹੜੇ ਜਸਵੰਤ ਸਿੰਘ ਖਾਲੜਾ ਦੇ ਦੋਸਤ ਦਾ ਰੋਲ ਹੈ, ਕੀ ਆਪਸ ਵਿੱਚ ਜੀਵਨ ਸੀਗਾ, ਆਪਸ ਵਿੱਚ ਕਿਸ ਤਰ੍ਹਾਂ ਦੋਸਤੀ ਸੀ, ਕੁਝ ਇਸ ਬਾਰੇ ਫਿਲਮ ਦੇ ਵਿੱਚ ਹੈ ਤੁਹਾਨੂੰ ਕੋਈ ਜਾਣਕਾਰੀ?
ਇਹਦੇ ਇਸ ਦੇ ਬਾਰੇ ਨਾ ਜ਼ਿਆਦਾ ਜਾਣਕਾਰੀ ਨਾ ਤੇ ਲਿਟਰੇਚਰ 'ਚ ਮੈਨੂੰ ਮਿਲੀ ਕਿਧਰੇ, ਨਾ ਮੈਨੂੰ ਕਿਧਰੇ ਆਨਲਾਈਨ ਮਿਲੀ।
ਜੀ
ਬਸ ਇੰਨਾ ਹੀ ਪਤਾ ਕਿ ਇਹ ਦੋਵੇਂ ਹਰ ਜਗ੍ਹਾ ਹੀ ਆਲਮੋਸਟ ਇਕੱਠੇ ਹੀ ਜਾ ਕੇ ਤਫਤੀਸ਼ ਕਰਦੇ ਸੀ, ਇੱਕ ਦੂਸਰੇ ਦੀ ਸਲਾਹ ਨਾਲ ਚੱਲਦੇ ਸੀਗੇ ਔਰ ਇਹ ਇਕੱਠੇ ਮਤਲਬ ਮੀਟਿੰਗਸ ਕਰਦੇ ਸੀ, ਬਹਿੰਦੇ ਸੀ, ਅੱਛੀ ਦੋਸਤੀ ਸੀ ਸਾਰਿਆਂ ਦੀ।
ਜੀ।
ਤੋ ਇੱਕ ਦੂਸਰੇ ਦਾ
ਜਿਵੇਂ ਇੱਕ ਟ੍ਰੇਲਰ ਦੇਖ ਰਹੇ ਹਾਂ, ਟ੍ਰੇਲਰ 'ਚ ਸ਼ਾਇਦ ਤੁਹਾਡਾ ਇੱਕ ਉਹ ਡਾਇਲੌਗ ਵੀ ਹੈ, ਉਹ ਕੀ ਹੈ ਤੇ ਉਸ ਬਾਰੇ ਦੱਸਿਓ ਕੀ ਸੀਗਾ ਉਹ?
ਇਹ ਡਾਇਲਾਗ ਇਹ ਸੀ ਕਿ ਜਦੋਂ ਕੈਨੇਡਾ ਤੋਂ ਉਹਨਾਂ ਨੂੰ ਇਨਵੀਟੇਸ਼ਨ ਆਇਆ ਸੀ ਨਾ ਜਸਵੰਤ ਸਿੰਘ ਖਾਲੜਾ ਨੂੰ, ਤੇ ਇਹਨਾਂ ਦਾ ਵਿਚਾਰ ਨਹੀਂ ਸੀ ਬਣ ਰਿਹਾ ਜਾਣ ਦਾ, ਤੇ ਸਾਰੇ ਅਸੀਂ ਉਹਨਾਂ ਨੂੰ ਸਮਝਾ ਰਹੇ ਸੀ ਕਿ ਯਹਾਂ ਜੋ ਹੋ ਰਹਾ ਹੈ ਉਹ ਦੁਨੀਆ ਕੋ ਬਤਾਨੇ ਕਾ ਟਾਈਮ ਆ ਗਿਆ ਹੈ ਜੱਸੀ।
ਜੀ।
ਮੈਂ ਉਹਨਾਂ ਨੂੰ ਜਸਵੰਤ ਸਿੰਘ ਨੂੰ ਜੱਸੀ ਕਹਿ ਕੇ ਇਹਦੇ 'ਚ ਬੋਲ ਰਿਹਾ, ਤੇ ਇਹ ਡਾਇਲਾਗ ਇਹਦੇ 'ਚ।
ਜਿਵੇਂ ਕਿ ਦੱਸਿਆ ਜਾ ਰਿਹਾ ਕਿ ਜਸਵੰਤ ਸਿੰਘ ਖਾਲੜਾ ਦਾ ਜਿਹੜਾ ਫਿਲਮ ਦੇ ਵਿੱਚ ਨਾਮ ਬਦਲਣ ਦੀ ਵੀ ਗੱਲ ਕੀਤੀ ਗਈ ਸੀ, ਇਸ ਤਰ੍ਹਾਂ ਦਾ ਵੀ ਕੁਝ?
ਹਾਂਜੀ, ਜਦੋਂ ਇੱਥੇ INDIA 'ਚ ਰਿਲੀਜ਼ ਦੀ ਗੱਲ ਚੱਲ ਰਹੀ ਸੀ, ਜਿਵੇਂ ਕਿ ਪਹਿਲੇ ਸਾਰਿਆਂ ਨੇ INDIA 'ਚ ਹੀ ਕਰਨੀ ਸੀ ਰਿਲੀਜ਼, ਤੇ ਇਹਦੇ 'ਚ ਉਹਨਾਂ ਦਾ ਨਾਮ ਵੀ ਬਦਲਣ ਦੀ ਤਜਵੀਜ਼ ਦਿੱਤੀ ਸੀਗੀ ਸੈਂਸਰ ਬੋਰਡ ਨੇ, ਤੇ ਬਦਲਿਆ ਵੀ ਸੀ।
ਤੇ ਉਹ ਫਿਰ ਨਾਮ ਬਦਲ ਵੀ ਦਿੱਤਾ ਗਿਆ ਸੀ।
ਹਾਂ, ਬਦਲਿਆ ਵੀ ਸੀ ਜੀ, ਉਹਦੇ 'ਚ ਨਾਮ ਬਦਲਿਆ ਸੀਗਾ, ਜਦ ਕਿ ਉਹਨਾਂ ਦੇ ਪੂਰੇ ਪਰਿਵਾਰਕ ਮੈਂਬਰਾਂ ਤੋਂ, ਉਹਨਾਂ ਦੇ ਖਾਲੜਾ ਮਿਸ਼ਨ ਤੋਂ ਇਸ ਗੱਲ ਦੀ ਪਰਮਿਸ਼ਨ ਸੀ ਕਿ ਤੁਸੀਂ ਇਹੀ ਨਾਮ ਯੂਜ਼ ਕਰ ਸਕਦੇ ਹੋ, ਪਰ ਬਾਵਜੂਦ ਉਹਦੇ ਸੈਂਸਰ ਬੋਰਡ ਦੇ ਦਬਾਅ ਹੇਠ ਆ ਕੇ ਇਹਦਾ ਨਾਮ ਬਦਲਿਆ ਵੀ ਗਿਆ ਸੀਗਾ।
ਜੀ। ਹੁਣ ਫਿਲਮ ਜੋ ਜਾਣਕਾਰੀ ਹਾਲੇ ਤੱਕ ਹੈ, ਆਸਟ੍ਰੇਲੀਆ, ਯੂਨਾਈਟਿਡ ਕਿੰਗਡਮ, ਕੈਨੇਡਾ ਤੇ ਇੱਕ ਹੋਰ ਦੇਸ਼ ਹੈ, ਚਾਰ ਦੇਸ਼ਾਂ 'ਚ ਰਿਲੀਜ਼ ਹੋ ਰਹੀ।
ਹੂੰ ਹੂੰ
ਕਿਹੜੇ ਕਿਹੜੇ ਦੇਸ਼ ਹੈ, ਤੁਹਾਨੂੰ ਕੋਈ ਪੂਰੀ ਜਾਣਕਾਰੀ ਹੈ?
ਮੈਂ ਮਾਫੀ ਚਾਹੁੰਦਾ ਜੀ, ਇਸ ਤੋਂ ਇਲਾਵਾ ਵੀ ਦੇਸ਼ ਹੋਣਗੇ, ਪਰ ਮੈਨੂੰ ਪੂਰੇ ਦੇਸ਼ਾਂ ਦੀ ਜਾਣਕਾਰੀ ਨਹੀਂ ਹੈ, ਕਿਉਂਕਿ ਤਿੰਨ ਚਾਰ ਦਿਨ ਤੱਕ ਤਾਂ ਪਹਿਲੇ ਕਿਸੇ ਨੂੰ ਇਹ ਪਤਾ ਵੀ ਨਹੀਂ ਸੀਗਾ ਕਿ ਇਹ ਜਿਹੜੀ ਫਿਲਮ ਹੈ ਇਹ ਕੇਵਲ ਬਾਹਰ ਹੀ ਰਿਲੀਜ਼ ਹੋਣੀ ਹੈ, ਓਵਰਸੀਜ਼ ਰਿਲੀਜ਼ ਹੋਣੀ ਹੈ, ਭਾਰਤ 'ਚ ਨਹੀਂ ਹੋਣੀ ਹੈ।
ਹਾਲੇ ਇਹ ਗੱਲ ਕਹੀ ਜਾਂਦੀ ਕਿ ਭਾਰਤ ਵਿੱਚ ਇਹਨੂੰ ਰਿਲੀਜ਼ ਕੀਤਾ ਜਾ ਰਿਹਾ।
ਹੁਣ ਗੱਲ ਨਿਕਲ ਆਈ ਕਿ ਭਾਰਤ 'ਚ ਨਹੀਂ ਰਿਲੀਜ਼ ਹੋ ਰਹੀ।
ਹੁਣ ਉਹਦੇ 'ਚ ਕੱਟ ਲੱਗ ਰਹੇ ਨੇ ਕਿ ਕਿਸ ਤਰ੍ਹਾਂ?
ਦੇਖੋ ਜੀ, ਬਾਹਰ ਜਿਹੜੀ ਫਿਲਮ ਰਿਲੀਜ਼ ਹੋ ਰਹੀ ਉਹਦੇ ਬਾਰੇ ਜਿਨ੍ਹਾਂ ਨੇ ਫਿਲਮ ਮੇਕਰਸ ਨੇ ਉਹਨਾਂ ਦੇ ਬਾਰੇ ਕਿਹਾ ਜਾ, ਉਹ ਕਹਿ ਰਹੇ ਨੇ ਕਿ ਇਹਦੇ 'ਚ ਕੱਟ ਨਹੀਂ ਲਗਾਏ ਜਾਣਗੇ, ਪਰ INDIA ਦੇ ਬਾਰੇ ਹਾਲੇ ਅਨਸਰਟਨਸੀ ਹੈ ਕਿ ਕੀ ਬਣੇਗਾ ਤਾਂ ਕੀ ਨਹੀਂ ਬਣੇਗਾ, ਕੁਝ ਨਹੀਂ ਪਤਾ।
ਤੁਸੀਂ ਫਿਲਮ ਬਣਾਈ, ਲਗਭਗ ਢਾਈ ਸਾਲ ਹੋ ਗਏ ਇਸ ਫਿਲਮ ਨੂੰ ਕੰਪਲੀਟ ਹੋਏ ਨੂੰ, ਸ਼ੂਟਿੰਗ ਤਾਂ ਤਿੰਨ ਸਾਲ ਹੋ ਗਏ ਲਗਭਗ, ਛੇ ਕੁ ਮਹੀਨੇ ਫਿਰ।
ਤਿੰਨ ਸਾਲ ਹੋ ਗਏ ਜੀ ਪੂਰੇ ਸ਼ੂਟਿੰਗ ਸ਼ੁਰੂ ਹੋਈ। ਦਸੰਬਰ ਦੇ ਵਿੱਚ ਮੇਰੀ ਸਿਲੈਕਸ਼ਨ ਹੋਈ ਸੀ ਇਸ ਫਿਲਮ ਦੇ ਲਈ, ਮੈਨੂੰ ਯਾਦ ਹੈ, ਔਰ ਫਰਵਰੀ ਗਿਆਰਾਂ ਨੂੰ ਇਹਦਾ ਪਹਿਲਾ ਦਿਨ ਸੀ ਸ਼ੂਟ ਦਾ।
ਅੱਛਾ ਜੀ। ਫਿਲਮ ਤਾਂ ਵੈਸੇ ਵੀ ਇੱਕ Punjab ਦੀ ਪਿਛੋਕੜ ਦੇ, Punjab 'ਚ ਜੋ ਵਰਤਾਰਾ ਹੋਇਆ ਉਸ ਨੂੰ ਲੈ ਕੇ ਹੈ। ਉਸ ਤੋਂ ਇਲਾਵਾ ਵੀ ਜਦੋਂ ਢਾਈ ਸਾਲ ਤੁਸੀਂ ਫਿਲਮ ਰਿਲੀਜ਼ ਨਹੀਂ ਹੋਈ, ਕਿਸ ਤਰ੍ਹਾਂ ਦਾ ਸਾਰੇ ਜਿਹੜੇ ਕਲਾਕਾਰਾਂ ਜਾਂ ਪੂਰੀ ਟੀਮ ਦੇ ਉੱਤੇ ਕਿਸ ਤਰ੍ਹਾਂ ਦਾ ਅਸਰ ਚੱਲ ਰਿਹਾ ਸੀ?
ਦੇਖੋ ਭਾਜੀ, ਬਹੁਤ ਜ਼ਿਆਦਾ ਮਿਹਨਤ ਹੋਈ ਹੈ, ਬੜੀ ਜ਼ਿਆਦਾ। ਪਹਿਲੇ ਤਾਂ ਰਿਸਰਚ ਹੋਈ, ਰਿਸਰਚ ਤੋਂ ਬਾਅਦ ਇਹਨੂੰ ਇਹਦੀ ਲੇਖਣੀ ਹੋਈ ਹੈ, ਕਾਫੀ ਮਹੀਨੇ ਲੇਖਣੀ ਨੂੰ ਲੱਗੇ ਨੇ, ਇਹਦੀ ਸਕ੍ਰਿਪਟ ਤਿਆਰ ਹੋਈ ਹੈ, ਫਿਰ ਉਹਦੀ ਇੰਪਲੀਮੈਂਟੇਸ਼ਨ ਹੋਈ ਹੈ, ਜਦੋਂ ਇਹ ਸਾਰਾ ਸ਼ੂਟ ਹੋਇਆ, ਸ਼ੂਟ ਤੋਂ ਬਾਅਦ ਐਡਿਟ ਹੋਈ, ਐਡਿਟ ਤੋਂ ਬਾਅਦ ਮਿਊਜ਼ਿਕ ਹੋਇਆ। ਬੜੀ ਮਿਹਨਤ ਹੁੰਦੀ ਇੱਕ ਫਿਲਮ, ਜਦੋਂ ਆਪਾਂ ਦੇਖ ਕੇ ਆਪਾਂ ਸੋਚਦੇ ਹਾਂ ਵੀ ਇਹ 'ਤੇ ਮਿਹਨਤ ਕਿੰਨੀ ਹੋਏਗੀ ਤਾਂ ਅੰਦਾਜ਼ਾ ਨਹੀਂ ਲੱਗਦਾ।
ਜੀ, ਦੋ ਢਾਈ ਘੰਟੇ ਦਾ ਸਫ਼ਰ ਹੁੰਦਾ ਹੈ।
ਹਾਂ, ਅੰਦਾਜ਼ਾ ਨਹੀਂ ਲੱਗਦਾ, ਬਹੁਤ ਮਿਹਨਤ ਹੋਈ ਹੈ ਔਰ ਸਭ ਨੂੰ ਬਹੁਤ ਮਾਯੂਸੀ ਸੀ, ਨਿਰਾਸ਼ਾ ਸੀ ਕਿ ਇਹ ਫਿਲਮ ਆਣੀ ਹੀ ਚਾਹੀਦੀ ਹੈ, ਕਿਉਂਕਿ ਇਹ ਫਿਲਮ ਜਿਹੜੀ ਹੈ ਨਾ ਇਹ ਇਹ ਸਾਡੇ ਗੁਰੂ ਸਾਹਿਬ ਦਾ ਫਲਸਫਾ ਸਾਡੇ ਅੱਗੇ ਰੱਖਦੀ ਹੈ। ਜਿੰਨੇ ਵੀ ਕਿਰਦਾਰ ਪਸੰਦ ਲੋਕ ਨੇ, ਮਨੁੱਖਤਾਵਾਦੀ ਲੋਕ ਨੇ, ਉਹਨਾਂ ਸਾਰਿਆਂ ਦੀ ਇਹ ਪਸੰਦੀਦਾ ਫਿਲਮ ਹੈ। ਇਹ ਫਿਲਮ ਆਣੀ ਚਾਹੀਦੀ ਸੀ। ਇਸ ਕਰਕੇ ਅਸੀਂ ਸਭ ਲੋਕ ਬੜੇ ਮਾਯੂਸ ਸੀ ਆਪਸ 'ਚ। ਕਈ ਵਾਰੀ ਆਪਾਂ ਜਿਹੜੇ ਐਕਟਰਸ ਹੈਗੇ ਸੀ, ਆਪਾਂ ਗੱਲਾਂ ਵੀ ਕਰਦੇ ਸੀ ਕਿ ਕੀ ਪ੍ਰੋਗਰੈਸ ਹੈ, ਤੈਨੂੰ ਕੁਝ ਪਤਾ ਭਾਈ ਜਾਂ ਤੈਨੂੰ ਕੁਝ ਪਤਾ? ਕੁਝ ਲੋਕ ਮੈਨੂੰ ਪੁੱਛਦੇ ਸੀ ਤੇ ਸਾਰਿਆਂ ਕੋਲ ਜਵਾਬ ਹੁੰਦਾ ਸੀ ਕਿ ਕੁਝ ਨਹੀਂ ਪਤਾ।
ਆਮ ਤੌਰ ਤੇ ਗੱਲ ਕੀਤੀ ਜੇ ਨਾ, ਜਦੋਂ ਖਾਸ ਕਰਕੇ ਇੱਕ ਧਰਮ, ਸਿੱਖ ਧਰਮ ਦੀ ਗੱਲ ਕਰੀਏ, ਉਹਦੇ ਤੇ ਕੋਈ ਫਿਲਮ ਆਉਂਦੀ ਹੈ ਤੇ ਉਸ ਨੂੰ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕੀ ਉਦੋਂ ਤੁਹਾਡੇ ਮਨ ਦੇ ਵਿੱਚ ਵਿਚਾਰ ਚੱਲਦਾ? ਕੋਈ ਹੋਰ ਵੀ ਇਸ ਤਰ੍ਹਾਂ ਹੋਇਆ ਤੁਹਾਡੇ ਨਾਲ ਕਦੀ?
ਭਾਜੀ, ਇਦਾਂ ਹੈ ਹੀ ਹੈ, ਸਾਨੂੰ ਜੋ ਨਜ਼ਰ ਆਉਂਦਾ ਤਾਂ ਇਦਾਂ ਹੀ ਹੈ। ਇਸ ਤੋਂ ਪਹਿਲਾਂ ਮੈਨੂੰ ਯਾਦ ਹੈ ਦੋ ਹਜ਼ਾਰ ਸੋਲਾਂ ਦੇ ਵਿੱਚ ਰਾਜਕੁਮਾਰ ਸੰਤੋਸ਼ੀ ਸਰ ਦੀ ਇੱਕ ਫਿਲਮ ਆਉਣ ਲੱਗੀ ਸੀਗੀ ਰਣਦੀਪ ਹੁੱਡਾ ਸਰ ਦੇ ਨਾਲ, ਮੇਰੇ ਉਸਤਾਦ ਜੀ ਨੇ, ਰਣਦੀਪ ਹੁੱਡਾ ਸਰ ਦੇ ਨਾਲ ਉਹ ਫਿਲਮ ਆਉਣ ਲੱਗੀ ਸੀਗੀ।
ਜੀ ਜੀ
ਉਹ ਸੀਗੀ Battle of Saragarhi twenty one the last stand, Battle of Saragarhi twenty one the last stand, the very first project ਜਿਹੜਾ ਬੈਟਲ ਆਫ ਸਾਰਾਗੜ੍ਹੀ ਦੇ ਉੱਪਰ ਅਨਾਉਂਸ ਹੋਇਆ ਸੀ, ਉਹ ਉਹ ਸੀਗਾ।
Battle of Saragarhi ਜੀ। ਅੱਛਾ,
ਬਟ ਵੈਰੀ ਅਨਫੋਰਚੂਨੇਟਲੀ ਹੁਣ ਪਤਾ ਨਹੀਂ ਇਹ ਜਿਹੜੀ ਇਹ ਬਾਲੀਵੁੱਡ ਲੌਬੀ ਹੈ ਕਿਸ ਤਰੀਕੇ ਨਾਲ ਕੰਮ ਕਰਦੀ ਹੈ, ਇਹਨਾਂ ਦੀ ਕੀ ਚੀਜ਼ ਚੱਲਦੀ ਹੈ, ਸਾਨੂੰ ਐਗਜ਼ੈਕਟ ਨਹੀਂ ਪਤਾ, ਬਟ ਉਹ ਉਹਨਾਂ ਦੇ ਪ੍ਰੋਡਿਊਸਰਸ ਨੂੰ ਖਰਾਬ ਕੀਤਾ ਗਿਆ, ਉਹਨਾਂ ਨੂੰ ਨਹੀਂ ਫਿਲਮ ਬਣਾਉਣ ਦਿੱਤੀ ਗਈ। ਅਖੀਰ ਫਿਰ ਇਹ ਫਿਲਮ ਬਣ ਕੇ ਆਈ ਕੇਸਰੀ ਦੇ ਰੂਪ 'ਚ, ਜਿਹੜੀ ਕਿ ਜਿਹੜੀ ਕਿ ਕੇਸਰੀ ਜਿਹੜੀ ਫਿਲਮ ਹੈ, ਉਹ ਮੈਂ ਮੰਨ ਸਕਦਾ, ਮੈਂ ਔਨ ਕੈਮਰਾ ਤੁਹਾਡੇ ਮੂੰਹ ਤੇ ਕਹਿ ਰਿਹਾ, ਭਾਵੇਂ ਕੋਈ ਵੀ, ਉਹ ਨੇੜੇ ਤੇੜੇ ਵੀ ਨਹੀਂ ਬਣ ਸਕਦੀ ਰਾਜਕੁਮਾਰ ਸੰਤੋਸ਼ੀ ਸਰ ਦੀ ਸੋਚ ਵਾਲੀ ਫਿਲਮ ਦੇ।
ਤੇ ਉਦੋਂ ਫਿਰ ਕਿਸ ਤਰ੍ਹਾਂ ਦੇ ਦਿੱਤਾ ਗਿਆ? ਜੀ ਨਹੀਂ, ਉਹਦੇ ਚ ਉਹਨਾਂ ਨੇ ਕੁਝ ਤੋੜ ਮਰੋੜ ਕੀਤਾ ਇਤਿਹਾਸ ਨੂੰ ਕਿ ਜਾਂ ਕਿਸ ਤਰ੍ਹਾਂ, ਤੁਹਾਨੂੰ ਕੀ ਲੱਗਿਆ? ਕਿਉਂਕਿ ਤੁਸੀਂ ਤਾਂ ਉਸ ਫਿਲਮ ਬਾਰੇ ਜ਼ਿਆਦਾ ਜਾਣਕਾਰੀ ਹੈ।
ਭਾਜੀ ਦੇਖੋ, ਉਸ ਫਿਲਮ ਦੇ ਵਿੱਚ ਜਿਸ ਤਰ੍ਹਾਂ ਮੈਂ ਦੇਖਦਾ ਕੇਸਰੀ ਦੇ ਵਿੱਚ ਜੋ ਜੋ ਚੀਜ਼ਾਂ ਦਿਖਾਈਆਂ ਗਈਆਂ, ਜਿਸ ਤਰ੍ਹਾਂ ਦਾ ਕਿਰਦਾਰ ਇੱਕ ਸਿੱਖ ਬੰਦੇ ਦਾ ਪੇਸ਼ ਕੀਤਾ ਗਿਆ ਨਾ, ਕਿਤੇ ਕਿਤੇ ਮਜ਼ਾਕ ਫਾਲਤੂ ਦੇ ਕੀਤੇ ਗਏ, ਕਿਤੇ ਕਿਤੇ ਉਹਦੇ 'ਚ ਲਵ ਐਂਗਲ ਵੀ ਦਿਖਾਇਆ ਗਿਆ।
ਜੀ
ਇਹ ਚੀਜ਼ਾਂ ਕਿੱਥੇ ਭਾਜੀ? ਉਹ ਜਿਹੜੇ ਸਤਿੰਦਰ ਸਰਤਾਜ ਜੀ ਦਾ ਗਾਣਾ ਵੀ ਜਦੋਂ ਪਤਾ ਹੋਵੇ ਸੀਨਿਆਂ 'ਚ ਛੇਕ ਹੋਣਗੇ ਉਦੋਂ ਜੰਗ ਜਾਣ ਵਾਲੇ ਬੰਦੇ ਹੋਰ ਨਹੀਂ, ਉਹ ਆਮ ਨਹੀਂ ਹੁੰਦੇ। ਉਹ ਆਮ ਸਿੱਖ ਨਹੀਂ ਸੀ, ਉਹ ਸ਼ਹੀਦ, ਉਹਨਾਂ ਨੂੰ ਪਤਾ ਸੀ ਸ਼ਹੀਦ ਦੀ ਨੀਅਤ ਹੈ, ਤੇ ਉਹਨਾਂ ਦੀ ਫਿਰ ਇਹੀ ਚੀਜ਼ ਦਿਖਾਣੀ ਚਾਹੀਦੀ ਸੀ ਮੇਰੇ ਹਿਸਾਬ ਨਾਲ।
ਜੀ। ਵਿਅਕਤੀਗਤ ਤੌਰ ਤੇ ਗੱਲ ਕਰਾਂ ਕਿ ਜਦੋਂ ਤੁਸੀਂ ਇੰਨੀ ਮਿਹਨਤ ਕਰਦੇ ਹੋ ਫਿਲਮ ਨੂੰ ਲੈ ਕੇ, ਉਮੀਦਾਂ ਵੀ ਬਹੁਤ ਹੁੰਦੀਆਂ, ਸੱਚ ਦਿਖਾਣਾ ਚਾਹੁੰਦੇ ਹੋ ਲੋਕਾਂ ਨੂੰ ਜੋ ਹੋਇਆ, ਜਦੋਂ ਨਹੀਂ ਹੁੰਦਾ ਫਿਰ ਕਿਸ ਤਰ੍ਹਾਂ ਦਾ ਮਹਿਸੂਸ ਹੁੰਦਾ?
ਬੜੀ ਮਾਯੂਸੀ ਹੁੰਦੀ ਭਾਜੀ, ਬੜੀ ਮਾਯੂਸੀ ਹੁੰਦੀ। ਔਰ ਇਹ ਪਤਾ ਨਹੀਂ ਇਹ ਜਦੋਂ ਵੀ ਕੋਈ Punjab ਨੂੰ ਗਲੋਰੀਫਾਈ ਕਰਨ ਵਾਲੀ ਕੋਈ ਚੀਜ਼ ਆਉਣ ਲੱਗਦੀ ਤੇ ਇਹ ਫਿਲਮ ਦੇ ਮਾਧਿਅਮ ਰਾਹੀਂ ਉਹਦੇ ਉੱਪਰ ਇਹ ਚੀਜ਼ ਮੈਂ ਦੇਖੀ ਕਿ ਹੁੰਦੀ ਹੈ। ਔਰ ਜਦੋਂ ਡੀਫੇਮ ਕਰਨ ਦੀ ਗੱਲ ਆਉਂਦੀ Punjab ਨੂੰ, ਤੇ ਫਿਰ ਭਾਵੇਂ ਉੜਤਾ Punjab ਹੋਵੇ, ਫਿਰ ਭਾਵੇਂ ਚਮਕੀਲਾ ਹੋਵੇ, ਮਤਲਬ ਠੀਕ ਹੈ, ਉਹਦੀ ਲੋੜ ਹੈ ਜਾਂ ਨਹੀਂ, ਉਹ ਪੂਰੀ ਪ੍ਰਮੋਸ਼ਨ ਦੇ ਨਾਲ ਚੀਜ਼ ਆਉਂਦੀ ਹੈ ਜਿਹੜੀ ਚੀਜ਼ ਅੱਛੀ ਹੈ। ਹੁਣ ਜਿਵੇਂ ਇਹੀ ਫਿਲਮ ਹੈ, ਇਹ ਫਿਲਮ ਜਿਹੜੀ ਹੈ ਭਾਈ ਸਾਹਿਬ ਭਾਈ ਜਸਵੰਤ ਸਿੰਘ ਖਾਲੜਾ ਨੇ ਹੁਣ ਤੱਕ ਆਪਣੀ ਜ਼ਿੰਦਗੀ 'ਚ ਕੀਤਾ ਸਿਰਫ ਉਹੀ ਹੈ ਜੋ ਗੁਰੂ ਸਾਹਿਬ ਸਾਨੂੰ ਸਮਝਾ ਕੇ ਗਏ ਕਿ ਮਜ਼ਲੂਮਾਂ ਦੇ ਲਈ ਖੜੇ ਨੇ, ਹੈ ਨਾ ਜੀ, ਸਿਰ ਦੀਜੈ ਕਾਣ ਨਾ ਕੀਜੈ।
ਜੀ ਜੀ ਜੀ
ਉਹ ਪੁਰਜਾ ਪੁਰਜਾ ਕੱਟ ਮਰੇ ਵਾਲੀ ਰਾਹ ਦੇ ਉੱਪਰ ਤੁਰੇ ਨੇ, ਪਿੱਛੇ ਨਹੀਂ ਹਟੇ।
ਜੀ
ਤੇ ਜਦੋਂ ਇਹ ਚੀਜ਼ਾਂ ਅਸੀਂ ਚਾਹੁੰਦੇ ਕਿ ਸਾਡੀ ਆਉਣ ਵਾਲੀ ਨਸਲਾਂ ਦੇਖਣ, ਉਹਨਾਂ ਦੇ ਬਾਰੇ ਉਹਨਾਂ ਨੂੰ ਪਤਾ ਲੱਗੇ ਔਰ ਉਹ ਇਸ ਤਰ੍ਹਾਂ ਦਾ ਕਿਰਦਾਰ ਆਪਣਾ ਬਣਾਉਣ, ਇਸ ਤਰ੍ਹਾਂ ਦੀ ਫਿਲਮ ਜਦੋਂ ਆਉਣ ਲੱਗਦੀ ਤੇ ਪਤਾ ਨਹੀਂ ਕੀ ਚੱਕਰ ਹੋ ਜਾਂਦਾ ਸੈਂਸਰ ਬੋਰਡ ਨੂੰ ਜਾਂ ਕਿਸੇ ਹੋਰ ਚੀਜ਼ ਨੂੰ, ਇਹ ਫਿਰ ਆਉਣ ਨਹੀਂ ਦਿੰਦੇ।
ਜੀ। ਅਸਲ 'ਚ ਗੱਲ ਕੀ ਹੈ ਕਿ ਜੋ ਮੈਨੂੰ ਲੱਗ ਰਿਹਾ, ਮੈਂ ਤੁਹਾਨੂੰ ਸਵਾਲ ਵੀ ਕਰਨਾ ਚਾਹਾਂਗਾ ਕਿ ਇਤਿਹਾਸ ਹੈ ਨਾ ਜੋ ਪਹਿਲਾਂ ਤਾਂ ਬੁੱਕਸ ਦੇ ਵਿੱਚ ਆ ਰਿਹਾ ਸੀ, ਹੁਣ ਡਾਕੂਮੈਂਟਰੀ ਤੌਰ ਤੇ ਫਿਲਮਾਂ ਦੇ ਵਿੱਚ ਵੀ ਆ ਰਿਹਾ।
ਹੂੰ
ਇਸ ਨੂੰ ਜਦੋਂ ਫਿਲਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ। ਕੀ ਲੱਗਦਾ ਤੁਹਾਨੂੰ ਕਿ ਕਿਉਂ ਹੋ ਰਿਹਾ?
ਦੇਖੋ ਜੀ, ਹਰ ਚੀਜ਼ ਦੇ ਫਾਇਦੇ ਔਰ ਨੁਕਸਾਨ ਤਾਂ ਹੁੰਦੇ ਨੇ। ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਸਾਰੇ ਫਾਇਦੇ ਨੇ, ਬਹੁਤ ਸਾਰੇ ਨੁਕਸਾਨ ਵੀ ਹੈਗੇ ਨੇ।
ਜੀ ਜੀ
ਅੱਜ ਕੱਲ੍ਹ ਹੁਣ ਆਪਾਂ ਦੇਖ ਰਹੇ ਹਾਂ ਆਉਣ ਵਾਲੀਆਂ Punjabi ਫਿਲਮਾਂ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਨੇ, ਇੱਕ ਅਕਾਲ ਆ ਰਹੀ ਹੈ, ਇੱਕ ਕਾਮਾਗਾਟਾ ਮਾਰੂ ਜਹਾਜ਼ ਦੇ ਉੱਪਰ ਤਰਸੇਮ ਜੱਸੜ ਹੋਰੀ ਅਨਾਉਂਸ ਕਰ ਚੁੱਕੇ ਨੇ।
ਜੀ ਹਾਂਜੀ ਜੀ
ਇਹ ਕਿਤੇ ਨਾ ਕਿਤੇ ਇਹਨਾਂ ਦਾ ਫਾਇਦਾ ਵੀ ਹੈ, ਪਰ ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਅੱਛਾ ਨਹੀਂ ਵੀ ਮੰਨਦੇ। ਉਹ ਕਹਿੰਦੇ ਲਿਟਰੇਚਰ ਜਾਂ ਤੁਹਾਡੀ ਆਪਣੀ ਸਮਝਾਈ ਬੱਚਿਆਂ ਨੂੰ ਜਿਹੜੀ ਚੀਜ਼ ਹੈ ਉਹ ਹੋਣੀ ਚਾਹੀਦੀ ਹੈ। ਪਰ ਮੇਰਾ ਮੰਨਣਾ ਹੈ ਕਿ ਇਹ ਇੱਕ ਬਹੁਤ ਅੱਛਾ ਮਾਧਿਅਮ ਹੈ। ਮੈਨੂੰ ਇੰਨਾ ਕੁ ਪਤਾ ਹੈ ਕਿ ਚਾਰ ਸਾਹਿਬਜ਼ਾਦੇ ਫਿਲਮ ਜਿਹੜੀ ਆਈ ਸੀ ਨਾ, ਉਹਨੇ ਉਸ ਟਾਈਮ ਬੱਚਿਆਂ ਦੇ ਉੱਪਰ ਇਹੋ ਜਿਹਾ ਇੰਪੈਕਟ ਪਾਇਆ ਸੀ ਕਿ ਸਾਰੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਚੇਤੇ ਹੈਗੇ ਸੀਗੇ, ਉਹ ਚੇਤੇ ਹੋ ਗਏ ਸੀ। ਉਹਨਾਂ ਦੀ ਸ਼ਹੀਦੀ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿਵੇਂ ਹੋਈ ਸੀ। ਸੋ ਇੱਕ ਅੱਛਾ ਮਾਧਿਅਮ ਹੈ, ਹਾਂ, ਅਗਰ ਬਿਨਾਂ ਤੋੜ ਮਰੋੜ ਤੋਂ ਉਹ ਚੀਜ਼ ਪੇਸ਼ ਕੀਤੀ ਜਾਵੇ ਤਾਂ।
ਜੀ। ਈਵਨ ਸਗੋਂ ਚਾਰ ਸਾਹਿਬਜ਼ਾਦੇ ਤੋਂ ਪਹਿਲਾਂ ਜੇ ਗੱਲ ਕਰੀਏ, ਸਾਡੇ ਬੜਾ ਮਤਲਬ ਇਹ ਮਾੜੀ ਗੱਲ ਹੈ ਸਾਡੇ ਪਰਿਵਾਰਾਂ ਲਈ, ਸਾਡੇ ਸਿੱਖ ਇਤਿਹਾਸ ਲਈ ਕਿ ਬੱਚਿਆਂ ਨੂੰ ਵੀ ਨਹੀਂ ਇਸ ਇਤਿਹਾਸ ਬਾਰੇ ਜਾਣਕਾਰੀ ਸੀ, ਉਸ ਫਿਲਮ ਤੋਂ ਬਾਅਦ ਆਇਆ। ਲੇਕਿਨ ਇੱਕ ਗੱਲ ਇੱਥੇ ਇਹ ਵੀ ਆ ਰਹੀ ਹੈ ਕਿ ਹੁਣ ਜਿਨ੍ਹਾਂ ਦਾ ਇਹ ਕੰਮ ਹੈ ਧਰਮ ਨੂੰ ਪ੍ਰਚਾਰ ਕਰਨਾ ਜਾਂ ਸਿੱਖੀ ਦਾ ਇਤਿਹਾਸ ਨੂੰ ਪ੍ਰਚਾਰ ਕਰਨ ਦਾ, ਉਹ ਕਰਦੇ ਨਹੀਂ।
ਹੂੰ ਹੂੰ
ਜਦੋਂ ਤੁਹਾਡੇ ਵਰਗੇ ਐਕਟਰ ਜਾਂ ਕਰਦੇ ਤੇ ਤੁਹਾਡੇ ਤੇ ਉਹ ਇਤਰਾਜ਼ ਜਤਾਉਂਦੇ ਨੇ, ਕੀ ਲੱਗਦਾ ਤੁਹਾਨੂੰ?
ਇੱਦਾਂ ਹੁੰਦਾ ਵੀਰ ਜੀ, ਇੱਦਾਂ ਹੁੰਦਾ। ਪਿੱਛੇ ਜੇ ਇੱਕ ਫਿਲਮ ਆਈ ਕੀਤੀ ਸੀ ਮੈਂ ਮਨ ਮਰਜ਼ੀਆਂ, ਜਿਹਦੇ 'ਚ ਅਭਿਸ਼ੇਕ ਬੱਚਨ ਦੇ ਨਾਲ ਸੀਗਾ, ਉਹ 'ਚ ਬਹੁਤ ਛੋਟਾ ਜਿਹਾ ਮੇਰਾ ਕਰੈਕਟਰ ਸੀ।
ਜੀ
ਉਹਦੇ 'ਚ ਵੀ ਬੜੇ ਲੋਕਾਂ ਨੇ ਮੈਨੂੰ ਫੇਸਬੁੱਕ 'ਤੇ ਬੁਰਾ ਭਲਾ ਕਿਹਾ। ਫਿਰ ਮੈਂ ਉਹਨਾਂ ਨੂੰ ਕਈਆਂ ਨੂੰ ਕਾਲਸ ਵੀ ਕੀਤੀਆਂ ਤੇ ਔਰ ਮੈਂ ਦੱਸਿਆ, ਉਹ ਕਹਿ ਰਹੇ ਸੀ ਕਿ ਉਹਦੇ 'ਚ ਨਾ, ਉਹਦੇ 'ਚ ਇੱਕ ਸਿੱਖ ਪਰਿਵਾਰ ਦਿਖਾਇਆ ਸੀ ਜਿਹਦੀ ਕਿ ਧੀ ਜਿਹੜੀ ਉਹਨਾਂ ਦੀ ਉਹ ਥੋੜ੍ਹਾ ਜਿਹਾ ਜ਼ਿਆਦਾ ਵਲਗੈਰਿਟੀ ਵਾਲੀਆਂ ਗੱਲਾਂ ਕਰਦੀ ਸੀ ਜਾਂ ਕੁਛ ਇੱਦਾਂ ਦਾ।
ਕੀ ਨਹੀਂ ਕੀ ਕਾਰਨ ਸੀ ਬੁਰਾ ਭਲਾ ਕਹਿਣ ਦਾ, ਕੀ ਕਹਿ ਰਹੇ ਸੀਗੀ ਗੱਲ? ਬੋਲਡ ਕਹਿ ਦਈਏ।
ਔਰ ਪਰ ਮੈਨੂੰ ਉਹਦੇ 'ਚ ਇਹ ਸੀ ਨਾ ਕਿ ਦੇਖੋ ਭਾਜੀ, ਜਿਹੜਾ ਸਾਡਾ ਛੋਟਾ ਜਿਹਾ ਕਰੈਕਟਰ, ਸਾਨੂੰ ਕਦੇ ਵੀ ਫੁੱਲ ਸਕ੍ਰਿਪਟ ਨਹੀਂ ਆਉਂਦੀ।
ਜੀ
ਫੁੱਲ ਸਕ੍ਰਿਪਟ ਉਦੋਂ ਆਉਂਦੀ ਜਦੋਂ ਸਾਡਾ ਕਰੈਕਟਰ ਪ੍ਰਾਇਮਰੀ ਹੋਵੇ, ਫਿਰ ਸਾਡੀ ਮਰਜ਼ੀ ਹੁੰਦੀ ਹੈ ਕਿ ਅਸੀਂ ਕਰੀਏ ਜਾਂ ਨਾ ਕਰੀਏ।
ਜੀ
ਲੇਕਿਨ ਅਗਰ ਅਸੀਂ ਨਹੀਂ ਵੀ ਕਰਦੇ, ਉਹ ਬੇਸ਼ੱਕ ਨਕਲੀ ਦਾੜ੍ਹੀ ਲਗਾ ਕੇ ਕਰਾਉਣਗੇ, ਉਹ ਸਰਦਾਰ ਕਰੈਕਟਰ ਦਿਖਾ ਕੇ ਕਰ ਹੀ ਲੈਣਗੇ।
ਜੀ।
ਬਜਾਏ ਸਾਨੂੰ ਭੰਡਣ ਦੇ ਸਾਡੇ ਵਰਗੇ ਲੋਕਾਂ ਨੂੰ, ਸਾਨੂੰ ਇਹਨਾਂ ਨੂੰ ਚਾਹੀਦਾ ਕਿ ਸਾਨੂੰ ਲੋਕਾਂ ਨੂੰ ਜਾਣ ਦੇਣ ਜਿੱਥੇ ਤੱਕ ਅਸੀਂ ਪਹੁੰਚ ਸਕਦੇ ਹਾਂ, ਅਸੀਂ ਉੱਥੇ ਜਾਈਏ, ਉੱਥੇ ਤੱਕ ਪਹੁੰਚੀਏ।
ਅੱਜ
ਜਿਵੇਂ Diljit Dosanjh ਅੱਜ ਪਹੁੰਚ ਚੁੱਕੇ ਨੇ, ਉਹ ਚਾਹਣ ਤੇ ਉਹ ਕਹਿਣਗੇ ਨਹੀਂ ਭਾਈ ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਦਿਖਾਓ, ਤੇ ਉਹਨਾਂ ਨੂੰ ਉਹਨਾਂ ਦੀ ਮੰਨਣੀ ਪਏਗੀ।
ਜੀ
ਇਸ ਥਾਂ ਤੱਕ ਪਹਿਲੇ ਲੈ ਜਾਣ ਦਿਓ ਸਾਨੂੰ, ਇਸ ਪੱਗ ਨੂੰ ਲੈ ਕੇ ਜਾਣ ਦਿਓ, ਸਾਨੂੰ ਭੰਡੋ ਨਾ।
ਜੀ ਬਿਲਕੁਲ। ਹੁਣੇ ਤੁਸੀਂ ਜਿਹੜੀ ਗੱਲ ਕਹੀ ਨਾ ਕਿ ਜੇ ਕੋਈ ਉਹਨਾਂ ਨੇ ਕਰੈਕਟਰ ਸਰਦਾਰ ਦਾ ਦਿਖਾਣਾ, ਸਿੱਖ ਦਾ ਦਿਖਾਣਾ, ਜੇ ਤੁਹਾਡੇ ਵਰਗਾ ਕੋਈ ਗੁਰਸਿੱਖ ਨਹੀਂ ਜਾਏਗਾ ਤੇ ਉਹ ਕਿਸੇ ਨੂੰ ਵੀ ਦਾੜੀ ਦਿਖਾ ਕੇ ਦਿਖਾ ਦੇਣਗੇ, ਫਿਰ ਉਹ ਦਾੜੀ ਕੱਟੀ ਹੋਏਗੀ ਜਾਂ ਕੁਝ ਇਸ ਤਰ੍ਹਾਂ ਹੋਏਗਾ, ਉਦੋਂ ਇਤਰਾਜ਼ ਜ਼ਿਆਦਾ ਹੋਣਾ ਚਾਹੀਦਾ।
ਹੂੰ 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 ਓਬਵੀਅਸ ਨਾ ਭਾਜੀ, ਮੈਂ ਤਾਂ ਕਹਿ ਹੀ ਰਿਹਾ ਕਿ ਜੇ ਕੋਈ ਬੰਦਾ ਜਾ ਰਿਹਾ ਉਹਨੂੰ ਪਹੁੰਚ ਲੈਣ ਦਿਓ ਥਾਂ ਤੇ, ਔਰ ਵੱਡੀ ਗੱਲ ਹੈ ਉਹਨੂੰ ਭੰਡਣਾ ਨਹੀਂ ਚਾਹੀਦਾ। Because ਜੇ ਛੋਟੇ ਛੋਟੇ ਕਰੈਕਟਰ, ਉਹਨਾਂ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਇਸ ਫਿਲਮ 'ਚ ਉਹਨਾਂ ਨੇ ਕੀ ਦਿਖਾਣਾ। ਉਹਨਾਂ ਨੂੰ ਇੱਕ ਸੀਨ ਮਿਲਣਾ, ਉਹਨਾਂ ਨੇ ਸੀਨ ਆਪਣਾ ਪਰਫਾਰਮ ਕਰਕੇ ਆ ਜਾਣਾ, ਸਾਨੂੰ ਪਤਾ ਵੀ ਨਹੀਂ ਹੁੰਦਾ।
ਭੰਡਣਾ ਨਹੀਂ ਚਾਹੀਦਾ, ਮੈਂ ਕਹਾਂਗਾ।
ਹੁਣ ਗੱਲ ਫਿਰ ਕਰਦੇ ਹਾਂ ਫਿਲਮ ਦੀ। ਜਿਵੇਂ ਇਸ ਤਰ੍ਹਾਂ ਨਾ ਦੇਖੋ, ਫਿਲਮ Punjab ਪਚਾਨਵੇਂ ਹੈ, ਠੀਕ ਹੈ ਜੀ, ਮਸਤਾਨੇ ਆਈ ਹੈ, ਗੁਰਪ੍ਰੀਤ ਘੁੱਗੀ ਨੇ ਕੀਤੀ ਹੈ, ਠੀਕ ਹੈ ਨਾ।
ਹੂੰ
ਇਹਨਾਂ ਫਿਲਮਾਂ ਦੇ ਵਿੱਚ ਉਹ ਇਸ ਤੋਂ ਪਹਿਲਾਂ ਕਈਆਂ ਨੂੰ ਇਤਿਹਾਸ ਵੀ ਨਹੀਂ ਪਤਾ ਸੀ ਸਿੱਖ, ਕਿਹਨੇ ਦੱਸਿਆ?
ਬਾਕਮਾਲ। ਹਾਂਜੀ,
ਜੇ ਅੱਜ ਦੱਸ ਰਹੇ ਤੇ ਤੁਹਾਡੇ ਤੇ ਇਤਰਾਜ਼ ਜਤਾ ਰਹੇ ਨੇ, ਇਹ ਵੱਡੇ ਐਕਟਰਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾਂਦਾ ਹੈ, ਫਿਰ ਕਿਸ ਤਰ੍ਹਾਂ ਹੁੰਦਾ ਹੈ?
ਦੇਖੋ ਵੀਰ ਜੀ, ਦੁਨੀਆ ਬੜੀ ਤੇਜ਼ ਹੋ ਗਈ, ਫਾਸਟ ਹੋ ਗਈ, ਲੋਕਾਂ ਕੋਲ ਟਾਈਮ ਨਹੀਂ ਰਹਿ ਗਿਆ। ਤੇ ਅਨਫੋਰਚੂਨੇਟਲੀ ਜਿਹੜੇ ਸਾਡੇ ਲੀਡਰਸ ਨੇ, ਜਿਹੜੇ ਸਾਡੇ ਧਰਮ ਪ੍ਰਚਾਰਕ ਨੇ, ਉਹ ਵੀ ਆਪਣਾ ਕੰਮ ਪੂਰੀ ਤਨਦੇਹੀ ਨਾਲ ਨਿਭਾ ਨਹੀਂ ਰਹੇ।
ਨਹੀਂ ਜੀ,
ਤੇ ਸਾਡੇ ਕੋਲ ਮਾਂ-ਬਾਪ ਕੋਲ ਟਾਈਮ ਹੀ ਨਹੀਂ ਰਹਿ ਗਿਆ। ਇਨਫੈਕਟ ਸਾਨੂੰ ਬਹੁਤਾ ਇਤਿਹਾਸ ਹੀ ਨਹੀਂ ਪਤਾ ਹੈਗਾ, ਸਾਨੂੰ ਖੁਦ ਨੂੰ ਬਹੁਤਾ ਇਤਿਹਾਸ ਨਹੀਂ ਪਤਾ। ਅੱਜ ਦੇ ਬਹੁਤੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨ ਦਾ ਨਾਮ ਕਰਮਵਾਰ ਯਾਦ ਨਹੀਂ ਹੋਏਗਾ, ਇਹ ਮੈਨੂੰ ਲੱਗਦਾ ਹੈ। ਮੈਂ ਗਲਤ ਹੋਵਾਂ, ਰੱਬ ਕਰੇ, ਹੈ ਨਾ ਜੀ, ਰੱਬ ਕਰੇ ਮੈਂ ਗਲਤ ਹੋਵਾਂ।
ਕਾਫੀ ਨੂੰ ਪਤਾ ਨਹੀਂ
ਪੰਜਾਂ ਪਿਆਰਿਆਂ ਦੇ ਨਾਮ ਕਰਮਵਾਰ ਯਾਦ ਨਹੀਂ ਹੋਣਗੇ, ਚਾਰ ਸਾਹਿਬਜ਼ਾਦਿਆਂ ਦੇ ਨਾਮ ਵੀ ਕਈਆਂ ਨੂੰ ਨਹੀਂ ਯਾਦ।
ਜੀ।
ਤੇ ਇਹ ਫਿਰ ਜੇ ਇਹ ਵਿਡੰਬਨਾ ਹੀ ਹੋ ਗਈ, ਕਹਿ ਲਓ ਵੀ ਇਹ ਬਹੁਤ ਮਾੜੀ ਗੱਲ ਹੈ, ਮਾਯੂਸੀ ਵਾਲੀ ਗੱਲ ਹੈ। ਜੇ ਇੱਦਾਂ ਹੈ ਤੇ ਫਿਰ ਇੱਕ ਇਹ ਮਾਧਿਅਮ ਵੀ ਬਚਦਾ ਹੈ ਜਿਹਨੂੰ ਪੋਜ਼ਿਟਿਵਲੀ ਯੂਜ਼ ਕੀਤਾ ਜਾ ਸਕਦਾ ਹੈ।
ਆ ਜੀ ਬਿਲਕੁਲ, ਜੇ ਕਿਸੇ ਨੂੰ ਕੋਈ ਇਤਰਾਜ਼ ਆ ਉਹਦੇ ਤੇ ਕੋਈ ਇੱਕ ਬੋਰਡ ਬਿਠਾਇਆ ਜਾਵੇ ਕਿ ਇਸ ਚੀਜ਼ ਤੋਂ ਇਤਰਾਜ਼ ਆ ਇਤਿਹਾਸ ਜੀ, ਇਸ ਬਾਰੇ ਵੀ ਤੁਸੀਂ ਕਦੀ ਵਿਚਾਰ?
ਬਿਲਕੁਲ ਬਿਲਕੁਲ ਬਿਲਕੁਲ, ਇਹ ਹੋਣਾ ਚਾਹੀਦਾ, ਇਹ ਰੈਗੂਲੈਰਿਟੀ ਇਹਦੇ ਉੱਤੇ ਹੋਣੀ ਚਾਹੀਦੀ ਹੈ ਕਿ ਉਹਦੇ ਉੱਤੇ ਕੋਈ ਤੋੜ ਮਰੋੜ ਨਾ ਕੀਤੀ ਜਾਏ, ਇਤਿਹਾਸ ਨਾਲ ਕੋਈ ਛੇੜਖਾਨੀ ਕੀਤੇ ਬਗੈਰ ਅਗਰ ਦਿਖਾਇਆ ਜਾਵੇ ਤੇ ਇਹ ਤੋਂ ਵਧੀਆ ਮਾਧਿਅਮ ਕੋਈ ਨਹੀਂ ਹੈ।
ਜਿਵੇਂ ਸਾਡੇ ਸਰਵਉੱਚ ਹੈ ਸਰ ਸ਼੍ਰੀ ਅਕਾਲ ਤਖਤ ਸਾਹਿਬ ਹੈ, ਉਹਨਾਂ ਦੀ ਕੋਈ ਕਮੇਟੀ ਹੈਗੀ ਵੀ ਹੈ, ਉਹ ਕਮੇਟੀ ਇਸ ਦੇ ਉੱਤੇ ਵਿਚਾਰ ਕਰੇ ਕਿ ਕਿਹੜੀ ਚੀਜ਼ ਜੇ ਕੋਈ ਇਤਿਹਾਸ ਨੂੰ ਗਲਤ ਦਿਖਾਇਆ ਜਾਵੇ ਰੋਕਣਾ ਨਹੀਂ ਚਾਹੀਦਾ, ਤੁਸੀਂ ਇਹ ਸਮਝਦੇ ਹੋ ਨਾ
ਬਿਲਕੁਲ ਬਿਲਕੁਲ ਬਿਲਕੁਲ, ਰੋਕਣਾ ਨਹੀਂ ਚਾਹੀਦਾ ਭਾਜੀ, ਇਹਨੂੰ ਇਹਦਾ ਯੂਜ਼ ਦਾ ਫਾਇਦਾ ਲੈਣਾ ਚਾਹੀਦਾ ਭਾਜੀ। ਦੇਖੋ, ਮੈਂ ਤੁਹਾਨੂੰ ਅੱਗੇ ਕਿਹਾ, ਇਹਦੇ ਫਾਇਦੇ ਵੀ ਬਹੁਤ ਨੇ ਸੋਸ਼ਲ ਮੀਡੀਆ ਦੇ ਜਾਂ ਇਸ ਲਾਈਨ ਦੇ, ਤੇ ਨੁਕਸਾਨ ਵੀ ਨੇ।
ਜੀ?
ਤੇ ਆਪਾਂ ਨੁਕਸਾਨ ਤੋਂ ਬਚ ਕੇ ਤੇ ਫਾਇਦੇ ਜਿਹੜੇ ਉਹ ਫਾਇਦੇ ਲਈਏ ਆਪਾਂ ਭਾਜੀ। ਹੋਣਾ ਚਾਹੀਦਾ ਹੈ, ਇਹ ਰੈਗੂਲੈਰਿਟੀ ਹੋਣੀ ਚਾਹੀਦੀ ਹੈ, ਇਹ ਤੇ ਉੱਪਰ ਤਾਂ ਅਸੀਂ ਵੀ ਕਹਿੰਦੇ ਕਿ ਹੋਣੀ ਚਾਹੀਦੀ ਹੈ
ਫਿਲਮ ਦੇ ਵਿੱਚ ਮੁੱਖ ਕਿਰਦਾਰ ਨਿਭਾਇਆ Diljit Dosanjh ਜੀ ਨੂੰ, ਠੀਕ ਹੈ, ਇੱਕ ਸਿੱਖ ਚਿਹਰਾ ਹੈ, ਉਹਨਾਂ ਨਾਲ ਕਿਸ ਤਰ੍ਹਾਂ ਦਾ ਰਿਹਾ ਤੁਹਾਡਾ?
ਭਾਜੀ। ਉਹ ਉਹਨਾਂ ਨੂੰ ਨਾ ਹੁਣ ਮੈਂ ਤੁਹਾਨੂੰ ਇਹ ਕਹਾਂ ਕਿ ਜੋ ਅਸੀਂ ਸੋਚ ਕੇ ਗਏ ਉਹਨਾਂ ਦੇ ਬਾਰੇ, ਉਹ ਬਿਲਕੁਲ ਉਹ ਤੋਂ ਅਲੱਗ ਨਿਕਲੇ।
ਕਿਸ ਤਰ੍ਹਾਂ ਅਲੱਗ, ਮਤਲਬ ਨੈਗੇਟਿਵ ਜਾਂ ਪੋਜ਼ਿਟਿਵ?
Positive sir, positive, ਪੋਜ਼ਿਟਿਵ, ਬਹੁਤ ਪੋਜ਼ਿਟਿਵ।
ਅੱਛਾ
ਉਹਨਾਂ ਨੇ ਖੁਦ ਦੇ ਇੱਕ ਪੋਡਕਾਸਟ 'ਚ ਗੱਲ ਕਹੀ ਹੈ ਕਿ ਮੇਰੇ ਕੋਲ ਪਹਿਲੇ ਦਿਨ ਜਦੋਂ ਮੈਂ ਇਹਨੂੰ ਸ਼ੂਟ ਸਟਾਰਟ ਕੀਤਾ ਤੇ ਮੈਨੂੰ ਲੱਗਾ ਕਿ ਮੇਰੇ ਕੋਲ ਸਹੀ ਨਹੀਂ ਹੋ ਰਿਹਾ, ਤੇ ਉਹਨਾਂ ਨੇ ਚਰਨਾਂ 'ਚ ਅਰਦਾਸ ਕੀਤੀ ਭਾਈ ਸਾਹਿਬ ਭਾਈ ਜਸਵੰਤ ਸਿੰਘ ਖਾਲੜਾ ਦੇ ਕਿ ਵੀ ਤੁਸੀਂ ਆਪ ਸਹਾਈ ਹੋਵੋ।
ਅੱਛਾ ਜੀ
ਔਰ ਮੈਨੂੰ ਲੱਗਦਾ ਕਿ ਇਸ ਪੂਰੀ ਫਿਲਮ ਦੌਰਾਨ ਉਹ ਆਪ ਸਹਾਈ ਹੋ ਕੇ ਨਾਲ ਕਰਾਉਂਦੇ ਰਹੇ ਨੇ ਭਾਜੀ।
ਜੀ।
ਜਿਵੇਂ ਉਹਨਾਂ ਦਾ ਅਸੀਂ ਬੜਾ ਸ਼ੁਗਲੀ ਜਿਹਾ ਉਹਨਾਂ ਦਾ ਨੇਚਰ ਜਾਣਦੇ ਹਾਂ, ਬੜਾ ਮਜ਼ਾਕੀਆ ਨੇਚਰ ਜਾਣਦੇ ਹਾਂ, ਉਹ ਬਹੁਤ ਸੰਜੀਦਾ,
ਪਰ ਕਿਰਦਾਰ ਤਾਂ ਜਿਹੜਾ ਬਿਲਕੁਲ ਇੱਕ ਦਾ ਜਿਹੜਾ ਤੁਸੀਂ ਜਸਵੰਤ ਸਿੰਘ ਖਾਲੜਾ ਜੀ ਦਾ ਹੈਗਾ ਵਾ, ਉਹ ਬੜਾ ਧਿਆਨ ਨਾਲ ਕਰਨ ਵਾਲਾ, ਤੇ ਜਿਵੇਂ ਤੁਸੀਂ ਕਹਿ ਰਹੇ ਕਿ ਉਹਨਾਂ ਨੇਚਰ ਇਹ ਕਿਸ ਤਰ੍ਹਾਂ ਨਿਭਾਇਆ?
ਬਹੁਤ ਸੰਜੀਦਾ ਰਹੇ ਜੀ ਉਹ ਟੋਟਲ ਸੈੱਟ ਦੇ ਉੱਪਰ ਜਾਂ ਅੱਗੇ ਪਿੱਛੇ ਵੀ ਆਪਾਂ ਕਦੇ ਮਿਲੇ ਤੇ ਬਹੁਤ ਸੰਜੀਦਾ। ਉਹਨਾਂ ਨੇ ਕੋਈ ਹਾਸਾ ਮਜ਼ਾਕ ਵਾਲੀ ਗੱਲ ਪੂਰੇ ਸ਼ੂਟ ਦੌਰਾਨ ਨਹੀਂ ਜੇ ਕੀਤੀ।
ਪਰਫਾਰਮਰ ਉਹਨਾਂ ਵਰਗਾ ਭਾਜੀ ਕੋਈ ਨਹੀਂ ਹੋ ਸਕਦਾ। ਮਤਲਬ ਮੈਂ ਉਹਨਾਂ ਤੋਂ ਬਹੁਤ ਕਹਿ ਸਕਦੇ ਹੋ ਕਿ ਭੈ ਖਾਂਦਾ ਸੀਗਾ। ਉਹਨਾਂ ਦੇ ਨਾਲ ਜਦੋਂ ਮੈਂ ਸੀਨ ਕਰਨ ਆਉਂਦਾ ਸੀ ਤਾਂ ਮੈਨੂੰ ਅੰਦਰੋਂ ਡਰ ਹੁੰਦਾ ਸੀ ਕਿ ਮੈਂ Diljit Dosanjh ਨਾਲ ਸੀਨ ਕਰ ਰਿਹਾ, ਜਦ ਕਿ ਮੇਰੇ ਅੰਦਰ ਇਹ ਹੋਣਾ ਚਾਹੀਦਾ ਸੀ ਕਿ ਮੈਂ ਭਾਈ ਸਾਹਿਬ ਭਾਈ ਜਸਵੰਤ ਸਿੰਘ ਖਾਲੜਾ ਦੇ ਫਰੈਂਡ ਦਾ ਕਰੈਕਟਰ ਕਰ ਰਿਹਾ ਔਰ ਮੇਰੇ ਨਾਲ ਖਾਲੜਾ ਸਾਹਿਬ ਬੈਠੇ ਨੇ।
ਜੀ।
ਪਰ ਮੈਂ ਬੜਾ ਡਰਦਾ ਸੀਗਾ। ਪਰ ਉਹਨਾਂ ਦਾ ਕਿਆ ਹੀ ਜਲਵਾ ਹੈ ਸਰ, ਉਹਨਾਂ ਦਾ ਜਲਵਾ ਹੈ।
ਕਿੰਨੇ ਮਹੀਨੇ ਇਕੱਠੇ?
ਔਰ ਸਪਿਰਚੁਅਲਿਟੀ ਦੇ ਵਿੱਚ ਮੈਨੂੰ ਲੱਗਦਾ ਕਿ ਉਹ ਬਹੁਤ ਬਹੁਤ ਚੰਗੇ ਭਲੇ ਲੋਕਾਂ ਦੇ, ਜਿਹੜੇ ਕਹਿੰਦੇ ਕਹਾਉਂਦੇ ਸੰਤ ਟਾਈਪ ਦੇ ਵੀ ਬੰਦੇ ਹੋਣਗੇ ਨਾ ਸ਼ਾਇਦ, ਉਹ ਉਹਨਾਂ ਤੋਂ ਵੀ ਜ਼ਿਆਦਾ ਉਹਨਾਂ ਦਾ ਲੈਵਲ, ਸਪਿਰਚੁਅਲ ਲੈਵਲ ਉਹਨਾਂ ਦਾ ਅਪ ਹੋਏਗਾ, ਮੈਨੂੰ ਜੋ ਲੱਗਦਾ।
ਜੀ ਜੀ। ਤੇ ਸੈੱਟ ਦੇ ਉੱਤੇ ਕਿਸ ਤਰ੍ਹਾਂ ਦਾ ਮਾਹੌਲ ਹੁੰਦਾ ਸੀ ਉਸ ਵਕਤ ਜਦੋਂ ਫਿਲਮ ਦਿਖਾਈ? ਕਿੱਥੇ ਕਿੱਥੇ ਇਹ ਫਿਲਮ ਆਈ ਗਈ ਹੈ?
ਕਿੱਥੇ ਕਿੱਥੇ ਫਿਲਮ ਆਏਗੀ ਭਾਜੀ? ਟੋਟਲ Punjab ਦੇ ਅੰਦਰ ਹੀ ਹੋਇਆ ਸਾਰਾ ਤਾਂ।
ਜੀ।
ਤਰਨ ਤਾਰਨ, ਅਜਨਾਲੇ, ਪੱਟੀ, ਜ਼ੀਰਕਪੁਰ, ਚੰਡੀਗੜ੍ਹ, ਇਹਨਾਂ ਥਾਵਾਂ ਤੇ ਸਾਰਾ ਸ਼ੂਟ ਹੋਇਆ, ਜਾਂ ਥੋੜ੍ਹਾ ਜ਼ਿਆਦਾ ਕੈਨੇਡਾ ਵਾਲਾ ਪਾਰਟ ਵੀ ਸ਼ੂਟ ਹੋਇਆ ਜਿਹੜਾ ਉਹ ਸ਼ਾਇਦ ਇੰਗਲੈਂਡ 'ਚ ਹੋਇਆ, ਜਿਹਦੇ 'ਚ ਅਸੀਂ ਲੋਕ ਨਹੀਂ ਗਏ ਸੀ, ਦਿਲਜੀਤ ਸਾਹਿਬ ਗਏ ਸੀਗੇ।
ਅੱਛਾ, ਇਹਦੇ ਫਿਲਮ 'ਚ ਕੁਝ ਮੁਕਾਬਲਿਆਂ ਬਾਰੇ ਜ਼ਿਕਰ ਕੀਤਾ ਗਿਆ ਸੀ ਜਾਂ ਦਿਖਾਇਆ ਗਿਆ ਸੀ, ਫਿਲਮਾਇਆ ਗਿਆ ਸੀਗਾ?
ਹੂੰ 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 ਬਿਲਕੁਲ ਬਿਲਕੁਲ।
ਉਹ ਕਿਸ ਜਗ੍ਹਾ ਤੇ ਕੀਤਾ ਗਿਆ ਸੀ ਸਾਰੇ?
ਦੇਖੋ, ਉਹਨਾਂ ਸੀਨਸ ਦੇ ਵਿੱਚ ਮੈਂ ਸ਼ਾਮਿਲ ਨਹੀਂ ਸੀਗਾ, ਕਿਉਂਕਿ ਉਹਨਾਂ 'ਚ ਤਾਂ ਪੁਲਿਸ ਆਏਗੀ ਤੇ ਜਿਹੜੇ ਲੋਕ ਉਸ ਟਾਈਮ ਸ਼ਹੀਦ ਕੀਤੇ ਗਏ ਉਹੀ ਸੀਗੇ।
ਜੀ।
ਉਹ ਜ਼ਿਆਦਾਤਰ ਇੱਧਰ ਅੰਮ੍ਰਿਤਸਰ ਵਾਲੀ ਸਾਈਡ ਹੀ ਕੀਤਾ ਗਿਆ ਸੀਗਾ, ਤਰਨ ਤਾਰਨ, ਪੱਟੀ, ਅਜਨਾਲਾ।
ਫਿਲਮ ਦੇ ਵਿੱਚ ਕਿੰਨਾ ਕੁ ਰੋਲ ਹੈ ਤੁਹਾਡਾ?
ਅੱਛਾ ਖਾਸਾ ਰੋਲ ਹੈ ਜੀ। ਵੈਸੇ ਇਸ ਫਿਲਮ ਦੇ ਅੰਦਰ ਬਹੁਤ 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 ਜ਼ਿਆਦਾ ਕਰੈਕਟਰ ਨੇ, ਇੰਨੇ ਕੁ ਕਰੈਕਟਰ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਸਾਰੇ ਹੀ ਆਮ ਨਹੀਂ ਹੈਗੇ, ਸਾਰੇ ਖਾਸ ਨੇ। ਉੱਦਾਂ ਮੇਰੀ ਇਹਦੇ 'ਚ ਤੀਹ ਪਲੱਸ ਅਪੀਅਰੈਂਸਸ ਹੈ ਸਕਰੀਨ ਦੇ ਉੱਪਰ।
ਅੱਛਾ, ਇੱਕ ਨਾ ਹੋਰ ਵੀ ਗੱਲ ਸਵਾਲ ਹੈ ਕਿ ਜਦੋਂ ਤੁਸੀਂ ਇਦਾਂ ਦੇ ਕਰੈਕਟਰ ਕਰਦੇ ਹੋ, ਫਿਲਮ ਵਿੱਚ ਦਿਖਾਇਆ ਜਾਂਦਾ ਲੇਕਿਨ ਬਾਅਦ ਚੋਂ ਕੱਟ ਲੱਗਣ ਤੋਂ ਬਾਅਦ ਬੜਾ ਛੋਟਾ ਪਾਰਟ ਰਹਿ ਜਾਂਦਾ, ਇਦਾਂ ਵੀ ਹੁੰਦਾ ਕਿ
ਹੂੰ ਹੂੰ ਭਾਜੀ, ਇਹ ਤਕਰੀਬਨ ਸਾਰੀਆਂ ਫਿਲਮਾਂ 'ਚ ਹੁੰਦਾ ਤਾਂ, ਕਿਉਂਕਿ ਜਿੰਨੇ ਸੀਨ ਸ਼ੂਟ ਹੁੰਦੇ ਨੇ ਉਹ ਐਗਜ਼ੈਕਟ ਓਨੇ ਨਹੀਂ ਲੱਗਦੇ, ਕਦੀ ਵੀ ਨਹੀਂ ਲੱਗਦੇ। ਬੇਸ਼ੱਕ ਉਹ ਕੋਈ ਆਮ ਕਰੈਕਟਰ, ਪ੍ਰਾਇਮਰੀ ਕਰੈਕਟਰ ਵਾਲਾ।
ਮਤਲਬ ਕਿੰਨੇ ਪਰਸੈਂਟ ਪ੍ਰਤੀਸ਼ਤ ਆਪਾਂ ਗੱਲ ਕਰੀਏ ਕੱਟਿਆ ਜਾ ਸਕਦਾ ਜਾਂਦਾ ਵਾ?
ਇਹ ਡਿਪੈਂਡ ਇਹ ਡਿਪੈਂਡ ਹੈ, ਕਈ ਵਾਰੀ ਇੱਕ ਸੀਨ ਕੱਟਿਆ ਜਾਵੇ, ਕਈ ਵਾਰੀ ਦਸ ਸੀਨ ਕੱਟੇ ਜਾਣ, ਇਹਦੇ 'ਚ ਕੋਈ ਇਦਾਂ ਦੀ ਗੱਲ ਨਹੀਂ ਹੈ। ਪਰ ਇਹ ਹੈ ਪ੍ਰੀਕਾਸ਼ਨਲੀ ਉਹ ਇੱਕ ਸੀਨ ਨੂੰ ਹੀ ਕਈ ਵਾਰੀ ਛੇ ਛੇ ਐਂਗਲਸ ਤੋਂ ਸ਼ੂਟ ਕੀਤਾ ਹੁੰਦਾ, ਕੋਈ ਇੱਕ ਐਂਗਲ ਲੱਗਦਾ, ਕਈ ਵਾਰੀ ਪੂਰਾ ਸੀਨ ਹੀ ਨਹੀਂ ਲੱਗਦਾ।
ਕਈ ਵਾਰ ਜਦੋਂ ਮੰਨ ਲਓ ਤੁਸੀਂ ਕਾਫੀ ਰੋਲ ਅਦਾ ਕੀਤਾ ਹੁੰਦਾ, ਵਿੱਚ ਲੱਗਦਾ ਸਿਰਫ ਦਸ ਪਰਸੈਂਟ ਹੈ, ਇਸ ਤਰ੍ਹਾਂ ਮਨ ਚ ਵਿੱਚ ਆਉਂਦਾ ਕਦੀ?
ਹੂੰ ਦੇਖੋ, ਆਏ ਤਾਂ ਆਏਗਾ ਹੀ ਆਏਗਾ, ਕੋਈ ਵੀ ਹੋਏਗਾ ਆਏਗਾ ਹੀ ਆਏਗਾ ਸਰ, ਇੱਦਾਂ ਹੁੰਦਾ। ਪਰ ਇਹਦੇ ਉੱਪਰ ਕੋਈ ਕਿੰਤੂ ਪਰੰਤੂ ਹੋ ਨਹੀਂ ਸਕਦੀ। ਸੋ ਜਿੰਨਾ ਹੈ ਮਹਾਰਾਜ ਨੇ ਜਿੰਨਾ ਬਖਸ਼ਿਆ ਉਹਦੇ 'ਚ ਹੀ ਸ਼ੁਕਰ ਹੈ ਜੀ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੇ ਵਰਗਾ ਇੱਕ ਅਦਨਾ ਜਿਹਾ ਇਨਸਾਨ ਇੱਥੋਂ ਜਲੰਧਰ ਵਰਗੇ ਛੋਟੇ ਸ਼ਹਿਰ ਤੋਂ ਉੱਠ ਕੇ ਬੰਬੇ ਦੇ ਵਿੱਚ ਜਾ ਕੇ ਫਿਲਮਾਂ ਕਰੇਗਾ, ਮੈਂ ਕਦੇ ਸੋਚਿਆ ਨਹੀਂ ਸੀ।
ਅੱਛਾ, ਫਿਲਮਾਂ 'ਚ ਨਾ ਇੱਕ ਆਮ ਤੌਰ ਤੇ ਦੇਖਿਆ ਜਾਂਦਾ ਹੈ ਕਿ ਖਾਸ ਕਰਕੇ ਮਹਿਲਾਵਾਂ ਦਾ ਸ਼ੋਸ਼ਣ ਬਹੁਤ, ਕਿ ਮੇਲ ਕਲਾਕਾਰਾਂ ਦਾ ਵੀ ਸ਼ੋਸ਼ਣ ਹੁੰਦਾ ਕਿਸੇ ਤਰੀਕੇ, ਫਾਈਨੈਂਸ਼ੀਅਲ ਤਰੀਕੇ ਨਾਲ ਜਾਂ ਇੱਦਾਂ ਦਾ ਕੁਝ?
ਦੇਖੋ ਜੀ, ਮੈਨੂੰ ਤਾਂ ਇੱਦਾਂ ਦੀ ਗੱਲ ਬਿਲਕੁਲ ਲੱਗਦੀ ਨਹੀਂ ਹੈ, ਨਾ ਹੀ ਮੈਂ ਇੰਨੀ ਗਹਿਰਾਈ ਤੱਕ ਕਦੀ ਗਿਆ ਵਾਂ, ਨਾ ਮੈਂ ਬਹੁਤ ਜ਼ਿਆਦਾ ਕੰਮ ਕੀਤਾ ਹਲੇ, ਕਹਿ ਲਓ it's a beginning, ਸੋ ਮੈਂ ਇਹਨੂੰ ਇਸ ਗੱਲ ਬਾਰੇ ਨਹੀਂ ਕੁਝ ਕਹਿ ਸਕਦਾ।
ਲਾਸਟ ਤੇ ਜਾਂਦੇ ਜਾਂਦੇ ਮੈਂ ਫਿਲਮ ਬਾਰੇ ਫਿਰ ਗੱਲ ਕਰਨਾ ਚਾਹਾਂਗਾ ਕਿ ਜਸਵੰਤ ਸਿੰਘ ਖਾਲੜਾ ਦੀ ਜਿਹੜੀ ਫਿਲਮ ਬਣੀ, ਇਸ ਵਿੱਚ ਹੁਣ ਜਦੋਂ ਆ ਰਹੀ ਹੈ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੇ ਹੋਰ ਕੀ ਕਿਹੜੀ ਗੱਲਾਂ ਜਿਹੜੀਆਂ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝੀਆਂ ਕਰਨਾ ਚਾਹੁੰਦੇ ਹੋ?
ਹੂੰ ਹੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ, ਤੇ ਮੈਂ ਤੁਹਾਨੂੰ ਛੋਟੀ ਜਿਹੀ ਇੱਕ ਗੱਲ ਸੁਣਾਉਣਾ ਕਿ ਜਦ ਇਹਦੇ ਆਡੀਸ਼ਨ ਸਟਾਰਟ ਹੋਏ ਨਾ, ਤੇ ਆਡੀਸ਼ਨ ਦੇ ਲਈ ਮੇਰਾ ਇਸ ਕਰੈਕਟਰ ਦੇ ਲਈ ਆਡੀਸ਼ਨ ਨਹੀਂ ਸੀ ਹੋਇਆ ਪਹਿਲਾਂ।
ਅੱਛਾ ਜੀ।
ਮੈਂ ਦੋ ਆਡੀਸ਼ਨ ਦਿੱਤੇ ਅੰਮ੍ਰਿਤਸਰ, ਦੋ ਆਡੀਸ਼ਨ ਦਿੱਤੇ ਇਹਦੇ ਲਈ ਚੰਡੀਗੜ੍ਹ, ਉਹਨਾਂ ਨੇ ਮੈਨੂੰ ਦੁਬਾਰਾ ਬੁਲਾਇਆ ਚੰਡੀਗੜ੍ਹ ਕਿ ਤੁਹਾਡਾ ਚੇਂਜ ਕਰਨਾ ਕਰੈਕਟਰ।
ਅੱਛਾ ਜੀ।
Then ਦੁਬਾਰਾ ਜਦੋਂ ਅੰਮ੍ਰਿਤਸਰ ਬੁਲਾਇਆ ਨਾ, ਤੇ ਉਹਨਾਂ ਨੇ ਮੈਨੂੰ ਇਹਦਾ ਨਵਾਂ ਕਰੈਕਟਰ ਦੇ ਦਿੱਤਾ, ਆਹ ਵਾਲਾ ਕਰੈਕਟਰ ਜਸਪਾਲ ਸਿੰਘ ਦਾ। ਤਦ ਵੀ ਨਾਮ ਮੈਨੂੰ ਰਿਵੀਲ ਨਹੀਂ ਕੀਤਾ ਕਿ ਇਹ ਜਸਵੰਤ ਸਿੰਘ ਖਾਲੜਾ ਤੇ ਫਿਲਮ ਬਣ ਰਹੀ ਹੈ। ਉਦੋਂ ਉਹਨਾਂ ਨੇ ਜੇ ਐਸ ਲਿਖਿਆ ਸੀਗਾ ਉਹਦੇ ਅੰਦਰ। ਉਹ ਜੇ ਐਸ ਦਾ ਮਤਲਬ ਜੱਗੀ ਸ਼ਰਮਾ ਅਸੀਂ ਸੋਚ ਰਹੇ ਸੀ, ਉਹਨਾਂ ਨੇ ਸਾਨੂੰ ਜਿੱਦਾਂ ਦੱਸਿਆ ਨਾ ਮੈਨੂੰ ਪਤਾ ਹੈ ਕਿ ਯਸ਼ਪਾਲ ਸਿੰਘ ਢਿੱਲੋਂ ਮੇਰਾ ਨਾਮ ਹੋਏਗਾ, ਯਸ਼ਪਾਲ ਲਿਖਿਆ ਸੀਗਾ।
ਜੀ ਜੀ। ਅੱਛਾ, ਜਸਪਾਲ ਸੀ ਕਿ ਯਸ਼ਪਾਲ?
ਤੇ ਮੈਂ ਸਰ, ਫਿਲਮ ਦੇ ਵਿੱਚ ਯਸ਼ਪਾਲ ਸਿੰਘ ਹੈ, ਕਿਉਂਕਿ ਅਦਰਵਾਈਜ਼ ਜਸਪਾਲ ਸਿੰਘ ਸੀਗਾ, ਉਹਨਾਂ ਦਾ ਨਾਮ ਜਸਪਾਲ ਸਿੰਘ।
ਅੱਛਾ, ਅਦਰਵਾਈਜ਼ ਜੀ ਦੱਸਿਓ ਪੂਰੀ ਗੱਲ।
ਤੇ ਉਹ ਜਦੋਂ ਉਹਨਾਂ ਨੇ ਮੈਨੂੰ ਥੋੜ੍ਹਾ ਜਿਹਾ ਇਸ ਕਰੈਕਟਰ ਬਾਰੇ ਬਰੀਫ ਕਰਨਾ ਸ਼ੁਰੂ ਕੀਤਾ ਨਾ ਕਿ ਇਹ ਇੱਦਾਂ ਦਾ ਇਹ ਚੀਜ਼ ਹੋਈ ਸੀ, ਸਮਥਿੰਗ ਲਾਈਕ that, ਕਿ ਉਹਨਾਂ ਨੇ ਇੱਦਾਂ ਦਾ ਕਰਕੇ ਐਨਕਾਊਂਟਰ ਲੱਭੇ, ਤੇ ਮੈਂ ਉਹਨਾਂ ਨੂੰ ਇੱਕ ਸਵਾਲ ਕੀਤਾ, ਮੈਂ ਕਿਹਾ ਜੀ ਤੁਸੀਂ ਜਸਵੰਤ ਸਿੰਘ ਖਾਲੜਾ ਸਾਹਿਬ ਦਾ ਨਾਮ ਸੁਣਿਆ ਕਦੇ? ਉਹਨਾਂ ਨੇ ਹੁਣ ਇਹ ਗੱਲ ਰਿਵੀਲ ਨਹੀਂ ਸੀ ਕਰਨੀ ਮੈਨੂੰ, ਕਹਿੰਦੇ ਹਾਂ ਸੁਣਿਆ ਤੇ ਹੈ ਥੋੜ੍ਹਾ ਬਹੁਤ, ਤੇ ਤੁਸੀਂ ਕੀ ਜਾਣਦੇ ਉਹਨਾਂ ਬਾਰੇ? ਤੇ ਮਹਾਰਾਜ ਦੀ ਬਖਸ਼ਿਸ਼ ਸੀ, ਥੋੜ੍ਹਾ ਬਹੁਤ ਮੈਂ ਜਾਣਦਾ ਸੀ ਉਹਨਾਂ ਦੇ ਬਾਰੇ। ਤੇ ਮੈਂ ਜਦ ਉਹਨਾਂ ਨੂੰ ਦੱਸਿਆ ਕਿ ਇਹਨਾਂ ਨੇ ਇੱਦਾਂ ਦਾ ਕਰਕੇ ਸਾਰਾ ਕੁਝ ਤਾਂ ਉਹਨਾਂ ਨੇ ਵੀ ਕੀਤਾ Punjab ਦੇ ਅੰਦਰ, ਤੇ ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਵੀ ਇਹ ਅਸਲ 'ਚ ਭਾਈ ਸਾਹਿਬ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਪਰ ਫਿਲਮ ਬਣ ਰਹੀ ਹੈ, ਪਰ ਇਹ ਗੱਲ ਤੁਸੀਂ ਕੌਨਫੀਡੈਂਸ਼ੀਅਲ ਰੱਖਣੀ, ਬੋਲਣੀ ਨਹੀਂ ਹੈ।
ਅੱਛਾ ਜੀ
ਤਦ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਮੈਨੂੰ ਇੰਨੀ, ਮੇਰੀ ਹੁਣ ਵੀ ਗੱਲ ਕਰਦੇ ਨਾ ਲੂੰ ਕੰਡੇ ਖੜੇ ਹੋ ਗਏ ਨੇ।
ਜੀ
ਮੈਂ ਉਹਨਾਂ ਨੂੰ ਕਿਹਾ ਕਿ ਮੈਂ ਬੜਾ ਖੁਸ਼ ਹਾਂ ਜੀ ਕਿ ਉਸ ਰੂਹ ਦੇ ਨਾਲ ਕਿਸੇ ਹੱਦ ਤੱਕ ਇਨਸਾਫ ਹੋ ਰਿਹਾ। ਵੈਸੇ ਤਾਂ ਕੀ ਇਨਸਾਫ ਉਹਨਾਂ ਨਾਲ ਹੋਣਾ ਜੋ ਉਹਨਾਂ ਨੇ ਸ਼ਹੀਦੀ ਦਿੱਤੀ, ਜੋ ਉਹਨਾਂ ਦੇ ਉੱਪਰ ਤਸ਼ੱਦਦ ਹੋਇਆ।
ਜੀ।
ਤੇ ਮੈਂ ਕਿਹਾ ਜੀ ਮੈਂ ਬੜਾ ਖੁਸ਼ ਹਾਂ ਕਿ ਉਹਨਾਂ ਦੇ ਉੱਪਰ ਇਹ ਫਿਲਮ ਬਣ ਰਹੀ ਹੈ ਤੇ ਲੋਕਾਂ ਨੂੰ ਉਹਨਾਂ ਦੇ ਬਾਰੇ ਜਾਣਕਾਰੀ ਹੁਣ ਮਿਲੇਗੀ, ਲੋਕਾਂ ਨੂੰ ਪਤਾ ਲੱਗੇਗਾ ਕਿ ਕਿਵੇਂ ਉਹਨਾਂ ਨੇ ਸਾਰਾ ਆਪਣਾ ਜੀਵਨ ਜੀਆ ਗੁਰੂ ਸਾਹਿਬ ਦੇ ਫਲਸਫੇ ਦੇ ਉੱਪਰ। ਤੇ ਮੈਨੂੰ ਤੁਸੀਂ ਬੇਸ਼ੱਕ ਫਿਲਮ 'ਚ ਲੈਂਦੇ ਹੋ ਤਾਂ ਵੀ ਮੈਨੂੰ ਖੁਸ਼ੀ, ਨਹੀਂ ਲੈਂਦੇ ਹੋ ਮੈਨੂੰ ਤਾਂ ਵੀ ਬੜੀ ਖੁਸ਼ੀ ਹੈ ਕਿ ਫਿਲਮ ਉਹਨਾਂ ਦੇ ਉੱਪਰ ਬਣ ਰਹੀ। ਤੇ ਤਦ ਡਾਇਰੈਕਟਰ ਸਾਹਿਬ ਨੇ ਮੈਨੂੰ ਕਿਹਾ ਕਿ ਨਹੀਂ ਆਪਾਂ ਮਿਲ ਕੇ ਬਣਾਵਾਂਗੇ ਫਿਲਮ, ਤੁਸੀਂ ਨਾਲ ਹੋ ਸਾਡੇ, ਆਪਾਂ ਇਕੱਠੇ ਮਿਲ ਕੇ ਬਣਾਵਾਂਗੇ।
ਤੁਸੀਂ ਦੋ ਦੋਸਤਾਂ ਦੀ ਗੱਲ ਕੀਤੀ ਜਸਵੰਤ ਸਿੰਘ ਖਾਲੜਾ, ਇੱਕ ਤਾਂ ਤੁਹਾਡਾ ਕਰੈਕਟਰ ਸੀ, ਦੂਸਰੇ ਕਰੈਕਟਰ ਕੌਣ ਸੀਗੇ?
ਉਹ ਰਾਮ ਕੁਮਾਰ ਸੀਗੇ, ਜਨ ਜਰਨਲਿਸਟ ਹੈ।
ਰਾਮ ਕੁਮਾਰ। ਉਹਨਾਂ ਬਾਰੇ ਉਹਨਾਂ ਦਾ ਕਿੰਨਾ ਕੁ ਰੋਲ ਵਿੱਚ,
ਬਰਾਬਰ ਸਰ ਸਾਡਾ ਦੋਵਾਂ ਦਾ, ਅਸੀਂ ਤਿੰਨੋਂ ਜਣੇ।
ਤੇ ਉਹਨਾਂ ਦਾ ਵੈਸੇ ਉਹਨਾਂ ਦੀ ਜ਼ਿੰਦਗੀ 'ਚ ਕੀ ਰੋਲ ਸੀ? ਜਿਵੇਂ ਤੁਸੀਂ ਤਾਂ
ਉਹ ਜਰਨਲਿਸਟ ਸੀਗੇ ਤੇ ਬਸ ਆਪਾਂ ਜਿਸ ਤਰ੍ਹਾਂ ਇਹ ਅਕਾਲੀ ਦਲ ਦੇ ਹਿਊਮਨ ਰਾਈਟਸ, ਉਹ ਜਰਨਲਿਸਟ ਸੀਗੇ।
ਨਹੀਂ, ਉਹ ਜਰਨਲਿਸਟ ਸੀਗੇ? ਅੱਛਾ, ਕਿਹੜੀ ਅਖਬਾਰ ਦੇ ਵਿੱਚ ਕੁਝ ਉੱਥੇ ਹੈ ਜ਼ਿਕਰ ਕੀਤਾ ਗਿਆ?
ਨਹੀਂ, ਜ਼ਿਕਰ ਨਹੀਂ ਹੈ।
ਅੱਛਾ, ਚਲੋ ਦੱਸ ਦਿਓ ਉਸ ਬਾਰੇ ਸਾਰਾ।
ਉਹ ਹਿਊਮਨ ਰਾਈਟਸ ਐਕਟਿਵਿਸਟ ਸੀਗੇ। ਆਪਾਂ ਸਾਰੇ ਲੋਕ ਅਕਾਲੀ ਦਲ ਦਾ ਹੀ ਵਿੰਗ ਸੀਗਾ ਹਿਊਮਨ ਰਾਈਟਸ ਦਾ, ਅਸੀਂ ਉਹਦੇ ਹੀ ਸੀਗੇ ਸਾਰੇ ਇਕੱਠੇ।
ਜੀ ਜੀ ਜੀ।
ਸੋ ਅਸੀਂ ਇਕੱਠੇ ਇੱਕੋ ਜਗ੍ਹਾ ਤੇ ਬਹਿਣਾ, ਇਕੱਠੇ ਹੀ ਕੋਈ ਵੀ ਤਫਤੀਸ਼ ਕਰਨ ਜਾਣਾ ਤੇ ਇਕੱਠੇ ਹੀ ਜਾਣਾ, ਇੱਕ ਦੂਸਰੇ ਦੀ ਸਲਾਹ ਨਾਲ ਚੱਲਣਾ।
ਲਾਸਟ ਤੇ ਹੁਣ ਫਿਲਮ ਭਾਰਤ ਵਿੱਚ ਰਿਲੀਜ਼ ਨਹੀਂ ਹੋ ਰਹੀ, ਤੇ ਫਿਰ ਕਿੱਥੇ ਦੇਖਣ ਜਾਣ ਦਾ ਪਲਾਨ ਹੈ?
ਹਾਲੇ ਰਿਲੀਜ਼ ਨਹੀਂ ਹੋਈ। <laughs> ਦੇਖੋ, ਮੈਂ ਇਹਦੇ ਬਾਰੇ ਕੁਝ ਇਸ ਕਰਕੇ ਨਹੀਂ ਕਹਿ ਸਕਦਾ ਕਿ ਸੋਚਿਆ ਨਹੀਂ ਸੀ ਕਿ ਮੈਂ ਇੱਥੇ ਆਹ ਕੰਮ ਕਰ ਸਕਦਾ, ਮਹਾਰਾਜ ਨੇ ਆਪਣੇ ਆਪ ਬਖਸ਼ਿਸ਼ ਕਰ ਦਿੱਤੀ। ਫਿਰ ਇੱਕ ਟਾਈਮ ਆਇਆ ਕਿ ਉਮੀਦ ਘਟ ਗਈ ਸੀ ਇਸ ਫਿਲਮ ਦੇ ਆਉਣ ਦੀ ਵੀ। ਹੁਣ ਦੇਖੋ ਆਲਮੋਸਟ ਤਿੰਨ ਸਾਲ ਹੋ ਗਏ ਆ।
ਜੀ
ਦਸੰਬਰ ਦੀ ਇਹ ਦੋ ਹਜ਼ਾਰ ਇੱਕੀ 'ਚ ਮੇਰੀ ਸਿਲੈਕਸ਼ਨ ਹੋਈ ਸੀ, ਫਰਵਰੀ 'ਚ ਇਹਦਾ ਸ਼ੂਟ ਸ਼ੁਰੂ ਹੋਇਆ ਸੀ।
ਜੀ।
ਤੇ ਜੇ ਅੱਜ ਫਿਲਮ ਆ ਰਹੀ ਹੈ ਤੇ ਫਿਰ ਜਿੱਥੇ ਦਿਖਾਣੀ ਹੋਏਗੀ ਮਹਾਰਾਜ ਆਪੇ ਦਿਖਾ ਦੇਣਗੇ ਸਾਨੂੰ।
ਚਲੋ, ਬਹੁਤ ਬਹੁਤ ਧੰਨਵਾਦ।
ਧੰਨਵਾਦ ਸਰ,
ਸੋ ਅਸੀਂ ਇਹੀ ਗੱਲ ਕਰਦੇ ਹਾਂ ਕਿ ਜਿਹੜੀ ਤਿੰਨ ਸਾਲ ਬਾਅਦ ਫਿਲਮ ਇਹ ਰਿਲੀਜ਼ ਹੋਣ ਜਾ ਰਹੀ ਹੈ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਦੇ ਉੱਤੇ, ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਇਸ ਫਿਲਮ ਨੂੰ ਦੇਖਣ ਤੇ ਦੇਖਣ ਕਿ ਇਹ ਇਤਿਹਾਸ ਕਿਸ ਤਰ੍ਹਾਂ ਉਹਨਾਂ ਨੇ ਸੰਜੋਇਆ ਸੀ ਤੇ ਕਿਸ ਤਰ੍ਹਾਂ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ ਹੈ ਫਿਲਮ ਦੇ ਰੂਪ ਦੇ ਵਿੱਚ। ਵਾਇਸ ਆਫ Punjab ਨਾਲ ਜੁੜੇ ਰਹੋ ਤੇ ਤੁਹਾਨੂੰ ਇਸ ਤਰ੍ਹਾਂ ਹੀ ਹੋਰ ਸ਼ਖਸੀਅਤਾਂ ਨਾਲ ਰੂਬਰੂ ਕਰਾਉਂਦੇ ਰਵਾਂਗੇ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।